ਪੰਦਰਾਂ ਤਰੀਕ ਨੂੰ ਆਈ ਭਾਈ, ਆ ਨੰਬਰ ਲੈ ਲੈ ਲੈ, ਇਹ ਤੇ ਫੀਡ ਕਰ ਦੇ ਤੇਰਾ ਲੱਭ।
ਅੱਛਾ, ਮੇਰੇ ਵਾਲਾ।
ਕਿੰਨਾ ਲੱਭ?
ਭੈਣ ਦਾ ਖਸਮ, ਏਸੀ ਵਾਲਾ ਚੱਕ ਲਿਆ ਰਿਮੋਟ। ਇਹ ਲਿਖਿਆ ਲੱਭ ਤੋਂ ਲੈ ਲੈ ਨੰਬਰ, ਲੱਭ ਤੋਂ ਲੈ ਲਓ ਨੰਬਰ, ਦੇ ਦੇ ਲੱਭ।
ਦੀਵਾਲੀ ਤੇ ਤਾਂ ਪੰਜ ਲੱਖ ਰੁਪਇਆ ਚਾਹੀਦਾ ਇਸ ਹਿਸਾਬ ਨਾਲ, ਦੋ ਲੱਖ ਦੀਆਂ ਤਾਂ ਫੁੱਲ ਝੜੀਆਂ ਵੰਡ ਦੂ ਇਹ ਲੋਕਾਂ ਨੂੰ। ਕੀ ਕਰੇਂਗੀ?
ਵੰਡ ਤਾਂ ਦੇਊਗਾ, ਉਹਨੇ ਖੋਆ ਨਾ ਕਰਨਾ ਵੀ ਕੀ ਹੈ, ਕਿਹਨੂੰ ਵੰਡੂਗਾ ਉਹ?
ਤੁਸੀਂ ਇੱਥੇ ਕੀ ਕਰੀ ਜਾਂਦੇ ਹੋ ਜੀ? ਘਰੇ ਕਿਉਂ ਨਹੀਂ ਆਏ?
ਤੁਸੀਂ ਇੱਥੇ ਕੀ ਕਰੀ ਜਾਂਦੇ ਹੋ ਜੀ? ਘਰੇ ਕਿਉਂ ਨਹੀਂ ਖੜੇ?
ਅਹ ਮੈਂ ਤਾਂ ਜੀ ਤੁਹਾਡੇ ਕਰਕੇ ਆਈ ਆ। ਤੁਹਾਨੂੰ ਪਤਾ ਆਉਂਦੀ ਆਉਂਦੀ ਤਾਂ ਨਾ ਮੇਰੀ ਸਕੂਟਰ ਵੀ ਖਾਲ ਚ ਡਿੱਗੀ, ਮੈਥੋਂ ਨਿਕਲੀ ਨਹੀਂ, ਫਿਰ ਮੈਂ ਇੰਨਾ ਹੀ ਕਹਿਣਾ ਤੁਰ ਕੇ ਆ ਗਈ।
ਬਿੱਲੋ, ਤੂੰ ਕਾਹਤੋਂ ਪੰਗੇ ਲੈਣੀ ਹੁੰਨੀ ਐ ਜਦੋਂ ਮੈਨੂੰ ਪਤਾ ਵੀ ਤੈਨੂੰ ਢੰਗ ਨਾਲ ਸਕੂਟਰੀ ਚਲਾਉਣੀ ਨਹੀਂ ਆਉਂਦੀ? ਉਹ ਮੈਂ ਤਾਂ ਉਰੇ ਰਾਖੀ ਤੇ ਖੜਾ ਇੱਧਰ ਆ।
ਤੁਸੀਂ ਅੰਬਾਜ ਦੀ ਰਾਖੀ ਤੇ ਕਾਹਤੋਂ ਖੜੇ ਹੋ?
ਹਾਏ ਵੇ ਮੇਰਾ ਰੱਬਾ, ਬਾਜਰਾ ਕਿੱਥੋਂ ਆ ਗਿਆ ਹੈ? ਇਹ ਇੱਖਾ ਈੜੀ ਇੱਖਾ।
It means ਗੰਨਾ।
ਗੰਨਾ। ਬਿੱਲੋ, ਤੈਨੂੰ ਨਹੀਂ ਪਤਾ, ਦੁਸਹਿਰੇ ਵੇਲੇ ਨਾ ਗੰਨੇ ਦੀ ਬਾਹਲੀ ਖਿੱਚ ਹੁੰਦੀ ਹੈ। ਮੈਂ ਤਾਂ ਮੇਰਾ ਸ਼ੁਰੂ ਤੋਂ ਅਸੂਲ ਰਿਹਾ ਵੀ ਆ ਮੈਂ ਦੁਸਹਿਰੇ ਤੋਂ ਪਹਿਲਾਂ ਇੱਕ ਗੰਨਾ ਨਹੀਂ ਪੱਟਣ ਦਿੰਦਾ। ਦੁਸਹਿਰੇ ਵਾਲੇ ਦਿਨ ਭਾਵੇਂ ਸਾਰੀ ਪੱਟ ਕੇ ਲੈ ਜੇ, ਉਹਦੇ ਮਾਰਕੀਟ ਬਾਹਲੀ ਹੁੰਦੀ ਹੈ ਗੰਨੇ ਦੀ। ਮੈਂ ਤਾਂ ਬਾਜ਼ਾਰ 'ਚ ਜਾ ਕੇ ਵੇਚੂਗਾ ਭਾਈ, ਬਾਹਲੇ ਪੈਸੇ ਵੱਟਦੇ ਆ। ਆਪਾਂ ਦੋਵੇਂ ਚੱਲਾਂਗੇ।
ਸੱਚੀ ਜੀ? ਇੰਨੇ ਪੈਸੇ ਬਣ ਜਾਂਦੇ ਆ ਗੰਨੇ ਤੋਂ ਵੀ?
ਬਾਲੇ ਰੁਪਈਏ ਤਾਂ ਸਿਉਣੇ ਤੋਂ ਵੀ ਮਹਿੰਗਾ ਹੋ ਜਾਂਦਾ ਹੈ, ਚਾਹੇ ਇੱਕ ਗੰਨਾ ਸੌ ਰੁਪਈਏ ਦਾ ਦੇ ਦੇ।
ਸੌ ਦਾ ਇੱਕ ਗੰਨਾ ਜੀ? ਫਿਰ ਇਹਦੇ ਹਿਸਾਬ ਨਾਲ ਤਾਂ ਇੱਕ ਦੋ ਤਿੰਨ ਚਾਰ ਪੰਜ ਛੇ
ਓਏ ਤਾਂ ਕਰੋੜਾਂ ਦਾ ਮਾਲ ਹੈ।
ਇੰਨੇ ਗੰਨੇ ਨੇ।
ਬਾਲੇ ਪੈਸੇ ਭਾਈ, ਜੱਟ ਤਾਂ ਬਾਲਾ ਪੈਸੇ ਕਮਾਉਂਦਾ ਹੈ। ਤੇ ਆਪਾਂ ਨਾ ਐ ਕਰਾਂਗੇ, ਦੁਸਹਿਰੇ ਵਾਲੇ ਦਿਨ ਆਪਾਂ ਇੱਕ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਆ ਜਾਂਗੇ, ਸਾਰਾ ਵੱਢ ਕੇ ਚਾਸੀ ਚ ਲੱਦ ਲਾਂਗੇ।
ਚਾਸੀ?
ਟਰਾਲੀ ਚ।
ਅੱਛਾ।
ਟਰਾਲੀ ਚ ਲੱਦ ਲਾਂਗੇ ਆਪਾਂ, ਦੂਏ ਦਿਨ ਤੜਕੇ ਚਾਰ ਵਜੇ ਹੱਕ ਦਾਂਗੇ ਟਰੈਕਟਰ, ਉੱਥੇ ਪੁਰਾਣੀ ਸਬਜ਼ੀ ਮੰਡੀ ਸੁਨਾਮ, ਉੱਥੇ ਵੇਚਾਂਗੇ ਆਪਾਂ।
ਅੱਛਾ ਜੀ, ਫਿਰ ਤਾਂ ਸਾਰੇ ਦੋ ਕੁ ਦਿਨ ਹੀ ਰਹਿ ਗਏ।
ਉਹ ਦੋ ਦਿਨ ਤਾਈਓ ਤਾਂ ਮੈਂ ਉਰੇ ਫਿਰਦਾ ਬੱਟਾ ਮਸਲਦਾ।
ਮੈਨੂੰ ਤਾਂ ਜੀ ਫਿਰ ਵੀ ਥੋੜੀ ਟੈਨਸ਼ਨ ਹੋ ਗਈ ਸੀ, ਮੈਂ ਕਿਹਾ ਰੋਟੀ ਖਾਣ ਵੀ ਤੁਸੀਂ ਤਾਂ ਘਰੇ ਨਹੀਂ ਆਏ।
ਤੁਸੀਂ ਨਾ ਇੰਨੀ ਟੈਨਸ਼ਨ ਨਾ ਕਰਿਓ। ਦੇਖੋ ਤੇ ਕਿੰਨੀ ਗਰਮੀ ਆਈ ਪਈ ਐ ਤੁਹਾਨੂੰ ਹੈ। ਮੈਂ ਤੁਹਾਨੂੰ ਫੋਨ ਮਾਰ ਦਿੰਦਾ, ਟੈਲੀਫੋਨ ਦਾ ਕੀ ਆਸਰਾ ਹੁੰਦਾ ਹੈ?
ਕਿਹੜਾ ਫੋਨ ਕਰਦੇ ਹੋ ਤੁਸੀਂ? ਆਹ ਐਰੋਪਲੇਨ ਮੋਡ ਤੇ ਪਾ ਰੱਖਿਆ, ਬਿਜ਼ੀ ਬਿਜ਼ੀ ਦੱਸੀ ਜਾਂਦਾ ਫੋਨ ਤੁਹਾਡਾ।
ਉਹ ਕਿਹੜਾ ਹੁੰਦਾ?
ਲਾਇਆ ਜਹਾਜ਼ ਚਾੜਤਾ ਤੁਹਾਨੇ ਫੋਨ।
ਜਹਾਜ਼। ਉਹ ਮੈਂ ਕਾਹਨੂੰ ਚਾੜਦਾ ਜਹਾਜ਼? ਮੈਨੂੰ ਐ ਲੱਗਦਾ ਇੱਕ ਦਿਨ ਪੀਤੀ ਖਾਦੀ ਚ ਮੈਂ ਆਪੇ ਜਹਾਜ਼ ਚੜ ਗਿਆ, ਕਿਤੇ ਡਿੱਗ ਡੁੱਗ ਗਏ ਹੋਵੇਂ, ਮੈਂ ਨਾਲ ਹੀ ਫੋਨ ਡਿੱਗ ਗਿਆ। ਉਹ ਹੁਣ ਕਦੇ ਲੱਗ ਜਾਂਦਾ, ਕਦੇ ਲੱਗਦਾ ਨਹੀਂ, ਬਸ ਆਹੀ ਕਾਰਨ ਹੈ।
ਤੁਸੀਂ ਵੀ ਨਾ ਬਾਲੇ ਰੱਖਿਓ।
ਮੈਂ ਤਾਂ ਜੀ ਸ਼ੁਰੂ ਤੋਂ ਹੀ ਆ।
ਫਿਰ ਫਿਰ ਐਸਾ ਫਿਰ ਹੁਣ ਤੁਸੀਂ ਇੱਥੇ ਹੀ ਰਹੋਗੇ?
ਤੁਸੀਂ ਗੰਨਾ ਗੰਨਾ ਚੁੱਪੋਗੇ? ਮਿੱਠਾ ਬਹੁਤ ਹੈ।
ਸੱਚੀ ਜੀ?
ਬਹੁਤ ਮਿੱਠਾ ਹੈ।
ਰਹਿਣ ਦੋ ਜੀ, ਸੌ ਰੁਪਏ ਦਾ ਆਪਣਾ ਨੁਕਸਾਨ ਹੋ ਜਾਊਗਾ। ਅ, ਆਪਾਂ ਜਿਹੜੇ ਨਾ ਦੁਸਹਿਰੇ ਤੋਂ ਬਾਅਦ ਬਚਣਗੇ ਉਹਦੇ।
ਉਹ ਤੇਰੇ ਉੱਤੋਂ ਦੀ ਕੀ ਆ ਵੇ ਲੋ ਮੈਨੂੰ ਹੈ, ਤੇਰੇ ਉੱਤੋਂ ਦੀ ਹੈਗਾ ਕੁਛ ਮੇਰੇ ਵਾਸਤੇ?
ਸੱਚੀ ਜੀ?
ਬਾਲੀ ਤੂੰ ਤੇ ਬੱਚੇ ਸੇ ਵੀ ਜ਼ਿਆਦਾ ਪਿਆਰ ਕਰਦਾ।
ਹੈਂ? ਤੇ ਅ, ਬ- ਤੇ ਬ- ਸਕੂਟਰੀ ਫਿਰ ਤੂੰ ਕਿੱਥੇ ਜੇ ਡੇਗਦੀ?
ਉਹ ਪਿੱਛੇ ਡਿੱਗ ਗਈ।
ਐ ਨੁਕਸਾਨ ਨਹੀਂ ਕਰਿਆ ਕਰਦੇ ਹੈਗੇ ਹੈ। ਤੂੰ ਮੈਨੂੰ ਕਹਿ ਨਹੀਂ, ਮੈਂ ਮੋਟਰਸਾਈਕਲ ਲੈ ਕੇ ਆਉਣੀ ਭਰੀ ਆਉਂਦਾ, ਤੈਨੂੰ ਬਿਠਾ ਲਿਆਉਂਦਾ ਖੇਤ, ਨਾਲੇ ਮੈਂ ਗੰਨਾ ਘੜ ਕੇ ਰੱਖਦਾ ਤੇਰੇ ਵਾਸਤੇ ਇੱਕ।
ਫੋਨ ਤਾਂ ਤੁਹਾਡਾ ਲੱਗਦਾ ਨਹੀਂ ਸੀ। ਚਲੋ ਜੀ, ਫਿਰ ਐਂ ਕਰੋ, ਇੱਕ ਤਾਂ ਆਪਾਂ ਸਕੂਟਰੀ ਕੱਢ ਲੈਂਦੇ, ਇੱਕ ਮੈਨੂੰ ਗੰਨਾ ਤੋੜ ਕੇ ਦੇ ਦਿਓ।
ਮੈਂ ਗੰਨਾ ਗੰਨਾ ਤੋੜਿਆ ਨਹੀਂ ਕਰਦੇ, ਗੰਨਾ ਪੱਟਿਆ ਕਰਦੇ ਨੇ, ਬਾਅਦ ਚ ਨੂੰ ਘੜਿਆ ਕਰਦੇ ਨੇ, ਉਹਦਾ ਛਿਲਕਾ ਲਾ ਕੇ ਉੱਪਰ ਉਹਦੀ ਟੋਪੀ ਜੀ ਵੱਢ ਦੋ, ਥੱਲੋਂ ਉਹ ਕਰ ਦੋ ਜਮਾ ਐਨ ਸਿੱਧਾ ਕਰਕੇ, ਫਿਰ ਉਹਨੂੰ ਚੁੱਪ ਐਨ ਨਜ਼ਾਰੇ ਲਓ।
ਅੱਛਾ ਜੀ, ਮੈਂ ਤਾਂ ਜੀ ਕੱਲਾ ਨਾ ਗੰਨੇ ਦਾ ਜੂਸ ਹੀ ਪੀਤਾ, ਉਹ ਵੀ ਰੇਹੜੀਆਂ ਤੇ, ਮੈਂ ਤਾਂ ਖਾਧਾ ਨਹੀਂ।
ਹਾਂ, ਮੈਂ ਤੈਨੂੰ ਗੰਨਾ ਲਿਆ ਕੇ ਦਿੰਨਾ, ਤੂੰ ਉਰੀ ਖੜ ਜਾ।
ਠੀਕ ਹੈ।
ਆ ਜਾ ਨੀ ਬਹਾਨਾ ਲਾ ਕੇ ਸੈਰ ਦਾ ਕਰੋ ਤਰਾਂ ਨੂੰ ਮੱਖੜਾ ਦਿਖਾਉਣ ਦੇ ਲਈ।
ਤੂੰ ਤੇ ਮਲਕੀ ਪਰਦੀ ਪਾਣੀ
ਹਾਂ
ਕਿਉਂ ਰਾਮ, ਚੱਲੀਏ ਫਿਰ?
ਹਾਂ ਜੀ ਹਾਂ, ਜਮਾ।
ਹੈ ਤਿਆਰੀ ਆ? ਉਹ ਆ ਗਏ ਹੋਣੇ ਹਨਾ ਬੰਦੇ ਤਾਂ ਫਿਰ, ਬੰਦੇ ਤਾਂ ਆ ਗਏ ਹੋਣੇ।
ਹੈਂ, ਬੰਦੇ ਤਾਂ ਲਾਈਨਾਂ ਲੱਗੀਆਂ ਪਈਆਂ ਨੇ, ਫੋਨ ਤੇ ਫੋਨ ਆਈ ਜਾਂਦੇ।
ਅੱਛਾ,
ਚੁੱਪ ਕਰਕੇ ਘਰੇ ਬਹਿ ਜਾ, ਅੱਜ ਕਿਤੇ ਨਹੀਂ ਜਾਣਾ, ਨਾ ਮੈਂ ਜਾਣ ਦੇਵਾਂ। ਆ ਚੱਕ, ਮੈਥੋਂ ਨੀ ਕੱਖ ਪੈਂਦਾ ਲੈਂਡਿਆਂ ਨੂੰ।
ਮੇਰੀ ਗੱਲ ਸੁਣ ਲਾ, ਉੱਥੇ ਦਾਤੀ ਪਈ ਆ, ਸਾਰਿਆਂ ਦੇ ਰੱਸੇ ਵੱਢ ਦੇ, ਜਿੱਧਰ ਕੋਈ ਭੱਜਦੀ ਆ ਭੱਜ ਜਾਣ ਦੇ।
ਵੜ ਦੇ, ਚੱਕ ਲੈ ਦਾਤੀ, ਮੇਰਾ ਵੀ ਗਰਦਨ ਵੱਢ ਕੇ ਫੇਰ ਵਗ ਜੀ। ਸ਼ਰਮ ਨਹੀਂ ਆਉਂਦੀ ਤੈਨੂੰ?
ਮੇਰੀ ਗੱਲ ਸੁਣ ਲੈ, ਪਹਿਲਾਂ ਤਾਂ ਮੈਂ ਦੇਖ ਅੱਜ ਲੜਦਾ ਲੜਦਾ ਰਹਿ ਗਿਆ ਹੈ। ਜਦੋਂ ਤੈਨੂੰ ਇਹ ਪਤਾ ਕਿ ਵੀ ਬੰਦਿਆਂ ਨੇ ਰੋਜ਼ ਦਫ਼ਤਰ ਜਾਣਾਗਾ ਹੈ, ਡਿਊਟੀ ਵਾਲੇ ਬੰਦੇ ਨੇ, ਡਿਊਟੀ ਮੈਨ ਬੰਦੇ ਨੇ, ਤੂੰ ਟੀਪੜ ਕਿਉਂ ਨਹੀਂ ਰੱਖਿਆ ਉੱਥੇ ਪਰੌਂਠੇ ਪਾ ਕੇ, ਰਾਇਤਾ ਪਾ ਕੇ? ਹੈ ਹੈ
ਮੈਨੂੰ ਐ ਤੀ, ਮੈਂ ਕਿਹਾ ਟੀਪ ਨੂੰ ਤੀਵੀਆਂ ਲਿਆਉਣਗੇ ਜਿਹੜੇ ਤੇ ਬੁਲਾਈਆਂ ਨੇ, ਉਹ ਪਰੌਂਠੇ ਪਕਾ ਲੈਣਗੇ ਤੇਰੇ ਖਾਤਰ।
ਗੱਲ ਸੁਣ ਲੈ, ਇੱਕ ਬੰਦਾ ਰਾਜਸਥਾਨ ਤੋਂ ਆਇਆ ਹੋਇਆ ਮਰੀਜ਼, ਉਹ ਦਾਖਲ ਪਿਆ, ਚੀਰਾ ਲਾ ਕੇ ਰੱਖਿਆ ਹੋਇਆਗਾ ਉਹ।
ਚੱਲ ਫੇਰ ਮੈਂ ਨਾਲ ਚੱਲੂ, ਚੱਲ ਮੈਂ ਦੇਖੂੰਗੀ ਮਰੀਜ਼ ਕਿੱਥੇ ਐ।
ਤੂੰ ਉੱਥੇ ਕੀ ਕਰੇਗੀ? ਆਏ ਐ ਨਹੀਂ ਬੋਲਦੇ ਹੁੰਦੇ। ਗੱਲ ਸੁਣਨਾ ਮੇਰੀ, ਨਵਾਂ ਨਵਾਂ ਕੰਮ ਤੋਰਿਆਗਾ, ਬਾਹਲਾ ਨਹੀਂ ਉਹ ਕਰਦੇ ਹੁੰਦੇ। ਅੱਜ ਦੋ ਚਾਰ ਮਰੀਜ਼ ਪਾਸਿਓਂ ਆ ਰਹੇ ਨੇਗੇ।
ਆ ਜਾ ਅੰਦਰ ਆ ਜਾ, ਚੁੱਪ ਕਰਕੇ, ਮੈਂ ਕਿਤੇ ਨਹੀਂ ਜਾਣ ਦੇਣਾ, ਚੱਲ ਇੱਧਰ।
ਨਾ ਖੜ ਖੜ ਨਹੀਂ, ਗੱਲ ਪਤਾ ਕੀ ਹੋਈ, ਲਾਈਨ ਬਹੁਤ ਡਬਲ ਲੱਗੀ ਜਾਂਦੀ ਆ, ਜਿੰਨਾ ਚਿਰ ਅਸੀਂ ਜਾਂਦੇ ਨਹੀਂ ਨਾ।
ਤੂੰ ਬਹਿ ਜਾ ਬੇ ਟਿੱਕੇ ਵਿੱਚ ਵਿਚਾਲੇ।
ਕਸਮ ਵਾਲੀ ਗੱਲ ਹੈ, ਕਸਮ ਵਾਲੀ ਗੱਲ ਹੈ।
ਮੇਰੀ ਗੱਲ ਸੁਣ ਨਸੀਬ ਕਰੇ ਫਿਰ ਹੁਣ ਆਪ ਗੱਲ ਆਲੂ ਨਾਲ ਤਾਂ ਪਹਿਲਾਂ ਤਾਂ ਟਾਈਮ ਦਿੱਤਾ ਸੀ, ਉਹਨਾਂ ਨੇ ਫੋਨ ਕਰਿਆ ਸੀਗਾ ਵੀ ਭਾਈ ਬੈ ਸਾਹਿਬ ਅਸੀਂ ਕੱਲ ਨੂੰ ਆ ਜਾਈਏ।
ਹੋਰ
ਹੁਣ ਦੇਖ ਨਾਲ ਤਾਂ ਅਗਲਾ ਪਹਾੜਾ ਪੱਟ ਕੇ ਆਇਆ ਐਡੀ ਦੂਰੋਂ ਹੈ। ਮੇਰੀ ਗੱਲ ਸੁਣ ਤੂੰ, ਤੂੰ ਐ ਕਰ, ਇੱਕ ਤਾਂ ਆਪਾਂ ਨੂੰ ਚਾਹੀਦੇ ਨੇ ਭਿੱਜੜ ਜਿਉਂ, ਸੁੱਕੇ ਨਹੀਂ ਚਾਹੀਦੇ, ਭਿੱਜੜ ਚਾਹੀਦੇ ਨੇ ਥੋੜੇ ਜਿਹੇ।
ਅੱਛਾ।
ਹਾਂ, ਤੇ ਉਦੋਂ ਬਾਅਦ ਆਪਾਂ ਨੂੰ ਦੋ ਫਾੜ ਚਾਹੀਦੀ ਆ ਮੂੰਗੀ, ਉਹਨਾਂ ਦਾ ਆਪਾਂ ਨੂੰ ਪਾਣੀ ਦੇ ਬਾਲ ਕੇ।
ਚੀਰਾ ਛੀੜ
ਚੰਗਾ?
ਆਹੋ, ਮੈਥੋਂ ਨੀ ਇਹੋ ਜਿਹੇ ਸਿਆਪੇ ਹੁੰਦੇ, ਇਹੋ ਜਿਹੇ ਕੰਮ ਤੇ ਕੋਈ ਹੋਰ ਰੱਖ ਲੈ, ਮੈਥੋਂ ਤੇਰਾ ਕੰਜਰਖਾਨਾ ਹੁੰਦਾ ਨਹੀਂ ਪੂਰਾ।
ਅੱਛਾ, ਚੱਲ ਫਿਰ ਅੰਦਰ ਡਾ ਦੇ ਰਿਹਾ, ਮੈਨੂੰ ਡਾ ਦੇ ਬਾਹਰ, ਡਾ ਅੰਦਰ ਇਹਨੂੰ।
ਹਾਂ ਨਾ, ਮੈਂ ਨਹੀਂ ਕਰ ਸਕਦੀ ਨਾ, ਮੈਂ ਕਿਉਂ ਦੇ, ਤੂੰ ਅੰਦਰ ਆ ਇੱਧਰ।
ਖੜ ਜਾ, ਖੜ ਜਾ, ਤੈਨੂੰ ਤੈਨੂੰ ਦਿਖਾਉਣਾ ਝੱਟ ਬੇਈਮਾਨ ਦਾ, ਦੇਖੀ ਬੇਈਮਾਨ।
ਅੱਛਾ, ਇਹ ਪੜਵਾਇਆ ਤੀ ਵੀਰੇ ਪੋਸਟਰ ਸਾਡਾ।
ਬੇਈਮਾਨ ਦੇਖ ਤੂੰ, ਬੇਈਮਾਨ। ਐ ਦੁਕਾਨਦਾਰੀਆਂ ਫੇਲ ਨਹੀਂ ਹੁੰਦੀਆਂ ਜਿਵੇਂ ਤੂੰ ਕੰਨ ਨੂੰ ਫੇਦੀ ਐ।
ਹਾਂ,
ਮੈਂ ਤਾਂ ਸਾਰੇ ਪਿੰਡ 'ਚ ਪਾੜ ਕੇ ਆਉਂ ਜਿੱਥੇ ਜਿੱਥੇ ਲੱਗੇ ਹੋਏ ਨੇ ਕੰਧਾਂ ਤੇ।
ਕਹਿੰਦਾ ਹੱਥ ਨਾ ਛੱਡੇ ਨਹੀਂ ਬਸ ਨੀਲੀ ਛੱਤ ਵਾਲਾ, ਅਸੀਂ ਐ ਨਹੀਂ ਮਾਰਿਆ ਮਾਦੇ।
ਵੇ ਲੀਲੀ ਸੱਤ ਵਾਲਾ ਨਹੀਂ ਕਹਿੰਦਾ ਵੀ ਤੀਵੀਆਂ ਨੂੰ ਬੁਲਾ ਕੇ ਦਵਾਈਆਂ ਦੇ ਫਰੀ।
ਉਹ ਦਵਾਈ ਦਾ ਤਾਂ ਜਦੋਂ ਹੁਣ ਕੰਮ ਲੱਗ ਗਏ ਕਰਨ, ਕੋਈ ਬੰਦਾ, ਬੁੜੀ, ਕੋਈ ਬਜ਼ੁਰਗ, ਬੱਚੇ, ਨਿਆਣੇ, ਤਾਂ ਸਾਰਿਆਂ ਨੂੰ ਦਵਾਈ ਦੇਣੀ ਪੈਂਦੀ ਹੈ।
ਉਹੀ ਤਾਂ ਗੱਲ ਐ, ਇਹਨੂੰ ਅੰਦਰ ਲਾਉਣਾ ਚੱਲ।
ਹਾਂ, ਜਾ ਚੱਲ ਇੱਧਰ, ਚੱਲ ਚੱਲ।
ਚੱਲ ਪਰੇ, ਮੈਂ ਨਹੀਂ ਜਾਂਦੀ।
ਕਰੇ ਗੌਰ ਕਰ ਲੈ, ਮਾੜੀ ਮੋਟੀ ਗੌਰ ਕਰ ਲੈ, ਕਲੇਸ਼ ਕਰ ਦਿਆਗੀ ਤੇ ਬਾਟਾ ਨੂੰ ਅੰਦਰ ਜਾ ਕੇ ਨੂੰ।
ਅੰਦਰ ਮੜਿਆ ਤੂੰ,
ਹਾਂ ਹਾਂ,
ਚੱਲ ਪਰੇ, ਸੜਿਆ ਹੋਇਆ।
ਟੋਕਰਾ ਇਹ ਮਾਰ ਚੱਕ ਕੇ ਉੱਤੋਂ ਦੀ। ਹਾਂ, ਕਲੇਸ਼ ਪਾਉਂਦੀ ਇਹਨੂੰ ਸੂਹ ਆ ਗਈ ਕਿਸੇ ਤੀਵੀਂ ਤੋਂ, ਕਿਸੇ ਤੀਵੀਂ ਤੋਂ ਸੂਹ ਆ ਗਈ ਵੀ ਅੱਜ ਬੰਦੇ ਆ ਰਹੇ ਨੇ ਪਾਸਿਓਂ।
ਹਾਂ
ਇਹਨੂੰ ਸੂਹ ਲੱਗੀ ਹੋਈ ਆ ਕਿਸੇ ਪਾਸੇ, ਬਿੜਕ ਆ ਗਈ ਬਹੁਤ। ਤੈਨੂੰ ਵੀ ਪਤਾ ਬੱਚਰ ਤੀਵੀਂ ਆ ਇਹ ਰਾਂਭਿਆ।
ਇਹ ਫਿਰ ਐ ਸੀ I D ਕੌਣ ਕਰ ਰਿਹਾ?
ਸੀਆਈਡੀ ਕੋਈ ਕਰ ਗਿਆ ਬੰਦਾ, ਕੋਈ ਨਾ ਪਤਾ ਕਰ ਲਾਂਗੇ।
ਚੱਲ ਦੁਕਾਨ ਤੇ ਚੱਲ ਕਰਾਂ, ਕਸਟਮਰ ਬਹੁਤ ਡਿੱਗੇ ਪਏ ਸੁਣਿਆ।
ਹਾਂ ਚੱਲ ਚੱਲ।
ਜੇ ਇੱਕ ਦੇ ਮਾਰਾਂ ਪੰਜ ਵੀ ਦੀ ਲੰਘਦੇ ਐ ਬਣਾ ਦੇ ਧਾਰੇ ਦੀ। ਹਾਂ, ਮੈਂ ਬਾਲਾ ਕਿਆ ਪਿਆ, ਦੋ ਤੋਲੇ ਲੈ ਗਈ ਵੀਰੋ। ਅੱਜ ਅੱਜ ਕਰੀ ਆ ਗੱਲ ਉਹਨਾਂ ਨਾਲ, ਮਾਸਟਰ ਬੰਦੇ ਇਕੱਠੇ ਕਰਦਾ ਫਿਰਦਾ, ਅੱਜ ਜਾ ਰਿਹਾ ਸੀ ਸਾਰੇ ਇਕੱਠੇ ਹੋ ਕੇ। ਐਂ ਕਰਿਓ, ਲੌਸਮੈਂਟ ਕਰਾ ਦਿਓ ਚੰਗਾ। ਜੇ ਤਾਂ ਅਸੀਂ ਉੱਥੋਂ ਟਰੈਕਟਰ ਟਰਾਲੀਆਂ ਤਿਆਰ ਰੱਖਿਓ, ਜੇ ਤਾਂ ਸਾਡਾ ਉੱਥੇ ਹੱਲਾ ਗੁੱਲਾ ਹੋ ਗਿਆ ਫਿਰ ਤਾਂ ਸਾਨੂੰ ਚੱਕ ਲਿਆਓ, ਨਹੀਂ ਅਗਲਾ ਆਪਦੇ ਪਿੰਡ ਦੇ ਨੂੰ ਲੈ ਜਾਊਗਾ। ਅੱਜ ਨਹੀਂ ਛੱਡਣਾ। ਭੈਣ ਦੇ ਖਸਮ ਜੀ ਨੇ ਗੇਮ ਪਾਤੀ ਮੇਰੇ ਤੇ ਵੀਰੋ ਨੇ। ਉਹ ਜੇ ਬੰਦੇ ਬੰਦੇ ਘਟੇ ਤੂੰ ਲਿਆਈ ਚੰਗਾ, ਗੱਲ ਕਰਕੇ ਰੱਖੀ, ਦੇ ਦਾਂਗੇ ਸੌ ਪੰਜਾਹ ਰੁਪਿਆ। ਹੋਰ ਇਹ ਇਹੋ ਜਿਹੇ ਕੰਮਾਂ 'ਚ ਤਾਂ ਬੰਦਿਆਂ ਦੀ ਲੋੜ ਪੈਂਦੀ ਆ ਹਨਾ। ਉਹ ਆਇਆ ਉਹ ਦਬਦੇ ਤਾਂ ਹੈ ਨਹੀਂ ਅਸੀਂ, ਮਾਸੜ ਹੈਗਾ ਮੇਰੇ ਨਾਲ ਮੇਰਾ, ਉਹ ਕਹਿੰਦਾ ਸੀ, ਕਹਿੰਦਾ ਮੈਂ ਕਰ ਰਿਹਾ ਪੁਰਾਣੇ ਪੁਰਾਣੇ ਘੋੜੀਆਂ ਵਾਲੇ ਆਉਣਗੇ, ਘੋੜੀਆਂ ਵਾਲੇ ਰਾਫਲਾਂ ਹੋਣਗੀਆਂ ਉਹਨਾਂ ਦੇ, ਦੇਖਦਾ ਜਾ ਤੂੰ। ਤਾਂ ਵੀਡੀਓ ਬਣਨੀਆਂ ਸਾਡੀਆਂ, ਤਾਂ ਵੀਡੀਓ ਬਹੁਤ ਚੱਲਣਗੀਆਂ ਸਾਡੀਆਂ ਲੜਾਈ ਵਾਲੀਆਂ। ਗੱਲ ਕਰ ਆਏ ਆ, ਸਾਡਾ ਪੁਲਿਸ ਵਾਲਾ ਹੱਥ ਨਹੀਂ ਪੈਂਦਾ, ਨਹੀਂ ਪੁਲਿਸ ਵਾਲੇ ਪੁੜੇ ਕੁੱਟਣਗੇ ਸਾਡੇ। ਕਰਾਂਗੇ ਤਾਂ ਗਲਤ ਕੰਮ ਹੀ, ਗਲਤ ਕੰਮ ਹੀ ਕਰਾਂਗੇ ਸਾਰਾ। ਅੱਕ ਗਿਆ ਮੈਂ ਤਾਂ ਟੀਮ ਤੋਂ। ਬੜਾ ਬੰਦ ਕਰੀ ਮਸ਼ੀਨ। ਉਧਰੋਂ ਹੀ ਆਇਆ, ਉਧਰੋਂ ਹੀ ਆਇਆ। ਬੜਾ ਰੋਕਣਾ ਇਹਨੂੰ। ਹੈਲੋ, ਵੀਡੀਓ ਕਾਲ ਕਰ, ਪੰਜ ਗੜਾਸੇ ਤਿੱਖੇ ਕਰ ਲੈ, ਕਾਇਮ ਕਰ ਦੇ ਤੇਰੇ ਭਾਈਆਂ ਨੂੰ ਟੋਟੇ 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 ਕਰਕੇ ਜਹਾਰਾਂ 'ਚ ਪਰੋ ਦਿਆਂਗੇ ਅਸੀਂ।
ਹੈਲੋ।
ਦੇਖਦੀ ਜਾ ਤੂੰ ਬਣਦਾ ਕੀ ਐ।
ਵੇ ਕਿਉਂ ਮਰਦਾ, ਕਿਉਂ ਮਰਦਾ ਕੰਜਰਾ? ਕੀ ਸੱਪ ਲੜ ਗਿਆ ਤੇਰੇ? ਮੈਨੂੰ ਆਏ
ਮਾਰੂ ਅੱਜ ਮੈਂ, ਅੱਜ ਮੈਂ ਮਾਰੂ, ਆਪ ਨਹੀਂ ਮਰਦਾ, ਅੱਜ ਤਾਂ ਕਾਲ ਸਿਰ ਤੇ ਕੂਕਦਾ ਹੈ। ਹਾਂ ਭੈਣ ਦੇ, ਮੇਰੀ ਗੱਲ ਸੁਣ ਲੈ, ਤੇਰੇ ਵੀਰ ਬਚ ਰਹਿਣਗੇ, ਚੁੱਪ ਕਰਕੇ ਘਰੇ ਆ ਜਾ, ਨਾਲੇ ਦੋ ਤੋਲੇ ਸੋਨੇ ਦੇ ਲਿਆ, ਫਾਇਦਾ ਨਹੀਂ ਹੈਗਾ ਇਹ ਗੱਲਾਂ ਦਾ।
ਹੋ ਹੋਰ ਵੇ ਮੇਰੇ ਕੋਲੇ ਦੋ ਤੋਲੇ ਕੰਜਰਾ ਕਿੱਥੋਂ ਆ ਗਏ? ਮੈਂ ਤਾਂ ਮੇਰੀ ਮਾਂ ਦਾ ਪਤਾ ਲੈਣ ਗਈ ਆ, ਮਰ ਜਾਣਾ ਕੁੱਤੇ ਭਕਾਈ।
ਮੈਨੂੰ ਸਭ ਪਤਾ, ਕੋਈ ਤੇਰੀ ਮਾਂ ਨਹੀਂ ਢਿੱਲੀ ਹੋਈ, ਕੋਈ ਤੇਰਾ ਪਿਓ ਨਹੀਂ ਢਿੱਲਾ ਹੋਇਆ। ਚੁੱਪ ਕਰਕੇ ਜਿਵੇਂ ਗਈਆਂ ਉਵੇਂ ਹੀ ਆ ਜਾ। ਲਾਭੋ ਨੇ ਮੈਨੂੰ ਸਾਰਾ ਕੁਝ ਦੱਸਤਾ।
ਰਾਤ ਨੂੰ ਪਤਾ ਲੱਗ ਗਿਆ ਵੀ ਆ ਗਿਆ, ਚੜ ਕੇ ਪਹਿਲੀ ਕੰਧ ਟੱਪ ਕੇ ਭੱਜ ਗਈ ਤੂੰ।
ਮਰੀ ਜਾਂਦਾ ਕੁੱਤੇ ਭਕਾਈ ਲੱਭ ਦੀਆਂ ਗੱਲਾਂ ਚ ਆ ਗਿਆ।
ਨਹੀਂ ਗੋਡਾ ਤੇਰਾ ਮੈਂ ਰਾਤ ਹੀ ਕੱਢ ਦਿੰਦਾ।
ਵੇ ਉਹੀ ਆ, ਵੇ ਉਹੀ ਆ ਜਿਹੜੀ ਸਾਰੇ ਪਿੰਡ ਚੱਕ ਪਾਉਂਦੀ ਫਿਰਦੀ ਆ, ਕਿਉਂ ਉਹਦੇ ਮਗਰ ਲੱਗਦਾ?
ਤੂੰ ਐ ਮੇਰੀ ਗੱਲ ਇੱਕ ਸੁਣ ਲਾ, ਮਾਸਟਰ ਟਰੈਕਟਰ ਟਰਾਲੀ ਤਿਆਰ ਕਰਨੀ ਆ, ਬੰਦੇ ਪੂਰੇ ਕਾਇਮ ਨੇ, ਸੋਲਾਂ ਗੰਡਾਸੇ ਨੇ, ਤਿੰਨ ਸੌ ਪੰਦਰਾਂ ਨੇ, ਅੱਠ ਨੌ ਬਾਰਾਂ ਬੋਰਾਂ ਦੀ ਤਾਂ ਢੇਰੀ ਲਾਈ ਪਈ ਆ, ਬਾਹਰ ਰੌਂਦ ਪਾ ਲਿਆ ਕੱਢ ਲਿਆ, ਰੌਂਦ ਪਾ ਲਿਆ ਕੱਢ ਲਿਆ, ਐਂ ਹੋਈ ਜਾਊ।
ਵੇ
ਬਿੱਲੂ ਦੇ ਖੋਪੜ 'ਚ ਮਾਰਿਆ ਨਾ ਜਦੋਂ ਫਾਇਰ, ਦੇਖੀ ਅੱਖਾਂ ਆਈਆਂ ਕੀਲੇ ਤੇ ਉੱਥੇ ਹੋਣਗੀਆਂ ਉਹਦੀਆਂ। ਹਾਂ
ਵੇ ਨਾ ਮਾਰ ਕੁੱਤੇ ਭਕਾਈ, ਨਾ ਮਾਰ।
ਕੁੱਤੇ ਭਕਾਈ ਨਹੀਂ ਮਾਰਦੇ, ਅੱਜ ਆ ਰਿਹਾ ਸੀ, ਕਾਇਮ ਹੋ ਜੋ। ਆ ਪਿੰਡ ਪੁੰਡ ਨੂੰ ਲਾ ਦੇ ਤਲਾ, ਆਂਢੀ ਗੁਆਂਢੀ ਕਰ ਲੈ ਇਕੱਠੇ।
ਵੇ ਇਹੋ ਜਿਹੀਆਂ ਗੱਲ ਇਹੋ ਜਿਹੀਆਂ ਗੱਲਾਂ ਨਾ ਕਰ, ਹਾੜੇ ਮੇਰੀ ਮਾਂ ਢਿੱਲੀ ਆ, ਦੇਖ ਆਈ ਕੁੱਤੇ ਭਕਾਈ ਨਾ ਮਾਰ ਇਹ।
ਮਾਂ ਨੂੰ ਦੋ ਘੰਟੇ ਜਿਉਂਦਾ ਰੱਖੋ, ਉਹਨੂੰ ਕਾ ਮੂੰਹ ਦੇਖ ਜੂ ਸਾਰੇ ਟੱਬਰ ਦੇ, ਉਦੋਂ ਬਾਅਦ ਤਾਂ ਫਿਰ ਐ ਨਹੀਂ ਪਤਾ ਕਿਹਨੂੰ ਕਿਹੜਾ ਚੱਕੇ, ਕੋਈ ਪਤਾ ਨਹੀਂ। ਅੱਜ ਤਾਂ ਅੱਜ ਤਾਂ ਬਣੇ ਹੋਏ ਆ ਅਸੀਂ।
ਲੈ ਹੋਰ ਗਾਹਾਂ ਨਾ ਟੱਪ ਜੇ ਤੂੰ ਤਾਂ, ਦੇਖ ਗਾਹਾਂ ਲੱਗਿਆ ਭੌਂਕਣ।
ਲਾ ਚਲਾ ਮਾੜੀ ਜਿਹੀ ਮਸ਼ੀਨ, ਮੈਂ ਤੱਖਾ ਕਰ ਰਿਹਾ, ਮੈਨੂੰ ਬੁਲਾ ਨਾ। ਮੇਰੀ ਗੱਲ ਇੱਕ ਸੁਣ ਲਾ, ਤੈਨੂੰ ਮੈਂ ਆਖਰੀ ਵਾਰ ਨਹੀਂਗਾ, ਜੇ ਤਾਂ ਆ ਜਾਏਂਗੀ ਤਾਂ ਅੱਜ ਬਚ ਰਹਿਣਗੇ, ਅੱਜ ਮੁਲਕ ਬਚ ਰਹੂ।
ਮੇਰੀ
ਆਇਆ ਮੇਰੇ ਇੱਥੋਂ ਵੱਡੇ ਵਾਲੇ ਜਾਣਗੇ।
ਚੱਲ ਮੈਂ ਆ ਜਾਊ, ਮੈਂ ਘਰੇ ਆ ਜਾਊ, ਮੇਰੀ ਮਾਂ ਨੂੰ ਦਵਾਈ ਦੇ ਦਵਾ ਕੇ ਨਾ ਫੇਰ ਮੈਂ ਘਰੇ ਆ ਜਾਊ।
ਕੋਈ ਦਵਾਈ ਦਵੂਈ ਨਹੀਂ, ਮੈਨੂੰ ਦੋ ਤੋਲੇ ਫੜਾ ਜਾ, ਚਾਹੇ ਬਾਈਕ ਮੁੜ ਜੀ। ਹਾਂ ਮਾਸਰ ਮਾਸਰ ਬੱਤੀ ਬੋਰ ਦਾ ਲੱਕ ਨਾ ਬੰਨੀ ਫਿਰਦਾ, ਸੇ ਪੈਂਦੀਆਂ ਨੇ ਉਹਦੇ ਵਾਲੇ ਚ, ਮੱਥੇ 'ਚ ਮਾਰੂ ਗੋਲੀਆਂ ਉਹ।
ਦੇਖੀ ਜੀ, ਤੇਰੀ ਸਹੁੰ ਲੱਗੇ ਸੀ ਸੱਚੀ, ਮੇਰੇ ਕੋਲ ਦੋ ਤੋਲੇ ਹੈ ਨਹੀਂ।
ਸੌਂ ਸੂ ਤਾਂ ਕਿਸੇ ਦੀ ਨਹੀਂ ਖਾਜ ਤੈਨੂੰ ਮੈਂ ਦੇਖਦਾ, ਘੰਟਾ ਹੀ ਹੈ ਤੇਰੇ ਕੋਲੇ,
ਹੈਂ?
ਘੰਟਾ ਤੇਰੇ ਕੋਲੇ ਪੂਰਾ ਘੰਟਾ, ਜੇ ਤਾਂ ਮੁੜ ਆਈ ਠੀਕ ਆ, ਨਹੀਂ ਅਸੀਂ ਆ ਰਹੇ ਹਾਂ।
ਦੇਖ ਲਈ, ਮੇਰੇ ਕੋਲ ਤਾਂ ਹੈ ਨਹੀਂ ਸੋਨਾ ਸੋਨਾ।
ਕੋਈ ਨਾ ਫਿਰ ਅਸੀਂ ਲੈ ਲਾਂਗੇ, ਮਰੀ ਪਈ ਦੋ ਕੱਢ ਲੂ ਮੈਂ ਗੇਬ ਚੋਂ।
ਹਾਂ ਫਿਰ ਜੇ ਤੈਨੂੰ ਥਿਆ ਗਿਆ ਭਾਲ ਲਈ।
ਠੀਕ ਆ, ਆ ਰਹੇ ਹਾਂ। ਚਲਾ ਦੇ ਮੁੰਡਿਆ, ਚਲਾ ਦੇ ਮਸ਼ੀਨ ਚਲਾ ਦੀ, ਰੱਖ ਦੇ ਤੇਰੀ ਦੀ, ਆ ਰਹੇ ਹਾਂ ਅਸੀਂ, ਚਲਾ ਦੇ।
ਹਾਂ ਹੈ ਨਹੀਂ ਮੇਰੇ ਆਹੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਏ ਹਾਂ
ਆਹ ਦੇਖ, ਇੱਧਰਲੀ ਲੱਤ ਤਾਂ ਇਹ ਐ ਐ ਮੁੜ ਜਾਂਦੀ ਆ, ਬਸ ਆਹ ਗੋਡਾ ਮੱਚ ਜਾਣਾ, ਇਹ ਨਹੀਂ ਮੁੜਦਾ।
ਹਾਂ, ਤੂੰ ਇਹ ਤੇਰੀ ਸੱਟ ਕਿਵੇਂ ਲੱਗੀ ਤੀ?
ਹਾਏ ਹਾਏ, ਸੱਟ ਕਿਵੇਂ ਲੱਗੀ ਆ? ਆ ਗਏ ਤੀ ਜਿਹੜੀ ਉਹਦੀ ਧਾਰ ਕੱਢਣ ਲੱਗੀ ਸੀਗੀ ਪੈੜੀ ਦੀ, ਉਹਨੇ ਮੱਚ ਜਾਣੀ ਨੇ ਲੱਤ ਮਾਰੀ,
ਹਾਂ, ਬੈੜੀ ਦੀ। ਹਾਂ, ਓਹੋ, ਫਿਰ ਤਾਂ ਆਪਾਂ
ਮਾਰੀ ਤਾਂ ਉਹਦੇ ਪੈਰ ਤੇ ਤੀ, ਪਹੁੰਚ ਗੋਡੇ ਤੱਕ ਗਈ ਹੁਣ।
ਫਿਰ ਉਹ ਐ ਆ ਪਾਲ, ਦੇਖ ਭੈਣੇ, ਜਿਹੜੇ ਉਹ ਬੰਦੇ ਨੇ ਨਹੀਂ ਐਡਾ ਸ਼ਰਤੀਆ ਇਲਾਜ ਆ ਭੈਣੇ, ਸਹੁੰ ਲੱਗੇ ਰੱਬ ਦੀ, ਬਾਹਲੇ ਬੰਦੇ ਠੀਕ ਕਰਤੇ। ਮੈਂ ਤਾਂ ਕਹਿੰਦੀ ਆ ਪਾਲ ਤੂੰ ਚੱਲ ਇੱਕ ਵਾਰ ਆਪਾਂ ਜਾ ਕੇ ਦਿਖਾ ਕੇ ਪਤਾ ਕਰ ਲਈਏ ਵੀ ਕੀ ਹੋਇਆ ਕੀ ਨਾ।
ਨਹੀਂ ਬਾਗ ਤਾਂ ਚੱਲਦੇ ਆ, ਕਿਤੇ ਇਹ ਨਾ ਹੋਵੇ ਕਿਤੇ ਇੱਧਰਲੀ ਲੱਤ ਤਾਂ ਦੁਖਦੀ ਦੁਖਦੀ ਇਹਨੂੰ ਘੜੀਸ ਘੜੀਸ ਚੱਲਦੀ ਆ, ਕਿਤੇ ਇਹਦੇ ਕੰਨੀਓ ਵੀ ਬਹਿ ਜਾ ਮੈਂ।
ਹੂੰ ਨੀ ਗੋਡਾ ਦਿਖਾਉਣਾ ਉਹ ਨੀ ਪੁੱਤ, ਮੈਨੂੰ ਵੀ ਲਿਆ ਦਿੰਦਾ ਸੋਹਣੇ ਜਾਨਵਰ ਲਿਆ ਕੇ ਦੇ।
ਹੋ ਠੀਕ ਐ? ਚੱਲ ਚੰਗਾ। ਪੜਨ ਨਹੀਂ ਗਿਆ ਅੱਜ?
ਨਾ ਅੱਜ ਤਾਂ ਘਰੇ ਆ, ਇਹ ਬਿਮਾਰ ਜਾ ਰਿਹਾ, ਖੰਘ ਜ਼ੁਕਾਮ ਜਾ ਹੋ ਰਿਹਾ ਤੀ।
ਅੱਛਾ।
ਇਹਦਾ ਪਿਓ ਕਹਿੰਦਾ ਚੱਲ ਅੱਜ ਦਾ ਦਿਨ ਘਰੇ ਰੱਖ ਲੈ।
ਨਹੀਂ ਨਹੀਂ, ਦਵਾਈ ਵਧੀਆ ਡਾਕਟਰ ਤੋਂ ਦਵਾ ਦੇ।
ਦਵਾਈ ਤਾਂ ਵਧੀਆ ਲੈਂ ਦਲਜੀਤਾ, ਦਵਾਈ ਲੈ ਲਈ ਵੇ।
ਨਹੀਂ ਇਹਨੂੰ ਪਰਾਂ ਨੂੰ ਹੱਕ ਦੇ ਭੈਣੇ, ਮੈਨੂੰ ਤਾਂ ਡਰ ਲੱਗਦਾ ਜਿੱਦੇ ਤੇ ਮੇਰੇ ਸੱਟ ਵੱਜੀ ਕਿਤੇ ਦੁਬਾਰੇ ਨਾ ਮੇਰੇ ਆ ਕੇ ਮਾਰ ਜੇ।
ਨਾ ਭੈਣੇ, ਇਹ ਤਾਂ ਸਾਡੀ ਲੂਣੀ ਹੈ, ਇਹ ਨਹੀਂ ਕੁਛ ਕਹਿੰਦੀ ਹੈਗੀ, ਇਹ ਡਰਦੀ ਆ ਤੇਰੇ ਤੋਂ।
ਆਹੋ ਤੇ ਮੇਰੇ ਤਾਂ
ਹੋਰ ਤੂੰ ਲਾਲ ਕੱਪੜੇ ਪਰੇ ਨੀ, ਮੈਨੂੰ ਐਂ ਦੱਸ।
ਹਾਂ।
ਬਹਿ ਪੁੱਤ ਉਰੇ ਬਹਿ ਜਾ। ਸੁੱਤਾ ਪਿਆ ਤੀ? ਓਹੋ, ਤਾਂ ਪਾਪ ਹੀ ਖੱਟ ਲਿਆ ਮੁੰਡੇ ਦਾ ਠਾ ਕੇ। ਤੇ ਭੈਣੇ ਕੀ ਹੋਇਆ? ਊਂ ਤਾਂ ਤੂੰ ਕਹਿੰਦੀ ਮੇਰਾ ਗੋਡਾ ਦੁਖਦਾ ਹੈ ਨੀ ਭਾਈ, ਤੂੰ ਹਾਂ ਘੱਗਰਾ ਜਿਹਾ ਫਿਰਦੀ ਆ।
ਹਾਂ। ਹਾਏ ਹਾਏ ਭੈਣੇ, ਦੇਖ ਜਦੋਂ ਨਾ ਉਹ ਭਾਈ ਮਸਲੂਗਾ ਗੋਡਾ, ਐ ਐ ਤੇ ਚੱਕ ਕੇ ਮਸਲਿਆ ਜਾਊਗਾ ਤੇ ਉਹ ਚੱਲ ਕੋਈ ਨਾ, ਫਿਰ ਹੁਣ ਭਾਈ ਵੀ ਦੇਖੂਗਾ।
ਜੈ ਵੱਡੀ ਦੀ ਮੁੰਡਾ ਬੈਠਾ ਕੋਲੇ। ਪੁੱਤ ਐਂ ਕਰ, ਇਹਨੂੰ ਪਰਾਂ ਨੂੰ ਕਰਕੇ ਜਾਂ ਪੱਖਾ ਲਾ ਕੇ ਪੈ ਜਾ ਅੰਦਰ, ਸੋ ਜਾ ਮੇਰਾ ਪੁੱਤ ਬਣ ਕੇ। ਇਹਨੂੰ ਪਰਾਂ ਨੂੰ ਕਰ ਦੇ।
ਉਹ
ਹਾਂ, ਦੇਖ ਉਰਾਂ ਆਈ ਜਾਂਦੀ ਆ।
ਮੇਰੀ ਗੱਲ ਸੁਣ, ਮੈਂ ਤਾਂ ਭੀੜੀ ਮੂਰੀ ਦਾ ਸੂਟ ਤਾਂ ਨਹੀਂ ਪਾ ਕੇ ਲਈ, ਫਿਰ ਭਾਈ ਸਲਵਾਰ ਉਰੇ ਤੱਕ ਦੇੜ ਦੂਗਾ, ਫਿਰ ਉਹ ਤੇਲ ਕਿਵੇਂ ਮਸਲੂਗਾ ਗੋਡੇ ਤੇ ਮੇਰੇ ਤੇ।
ਤੂੰ ਮੈਨੂੰ ਐਂ ਦੱਸ, ਚਾਹ ਕੀ ਕਰਨੀ ਆ ਕਿ ਪੀ ਕੇ ਜਾਣਾ ਉੱਥੇ?
ਹਾਂ, ਐਂ ਕਹਿੰਦੀ ਤੀ, ਚਾਹ ਨੂੰ ਤਾਂ ਗਰਮੀ ਬਾਹਲੀ ਜ਼ਿਆਦੇ ਹੋ ਰਹੀ ਹੈਗੀ।
ਹੂੰ ਹੂੰ
ਮੈਂ ਕਹਿੰਦੀ ਜੂਸ ਦਾ ਮੰਗਾ ਲਾਂਦੀ, ਜੇ ਮਸੰਮੀ ਦਾ ਪਿਆ ਦੇ ਤਾਂ ਬਾਹਲੀ ਚੰਗੀ ਗੱਲ ਆ।
ਹੋਰ ਮਸੰਮੀ ਦਾ ਨਾ ਕਿਤੇ ਤੈਨੂੰ ਮੈਂ ਕਿਤੇ ਉਹ ਸੇਕ ਨਾ ਪਿਆ ਦਾ ਉਹਨਾਂ ਦਾ, ਕੀ ਕਹਿੰਦੇ ਹੁੰਦੇ ਨੇ ਪਪੀਤੇ ਦਾ। ਗੱਲਾਂ ਦੇਖ ਲੈ ਕੀ ਕਰਦੇ ਆ, ਤਾਂ ਗੋਡਾ ਦਿਖਾਉਣਾ।
ਨਹੀਂ, ਸੇਖ ਪਪੀਤੇ ਦਾ ਨਹੀਂ ਹੁੰਦਾ, ਉਹ ਕੇਲਿਆਂ ਦਾ ਹੁੰਦਾਗਾ।
ਪਪੀਤੇ ਦਾ ਵੀ ਹੁੰਦਾ, ਸੁੱਡ ਲੈ ਜੇ ਤਾਂ ਕਦੇ ਪੀਤਾ ਹੋਵੇ ਫੇਰ ਤਾਂ ਤੈਨੂੰ ਪਤਾ ਲੱਗੇ। ਹਾਂ,
ਆਹੋ, ਇੰਨੇ ਪੈਸੇ ਕੀ ਛਾਤੀ ਤੇ ਧਰ ਕੇ ਲੈ ਕੇ ਜਾਏਂਗੀ? ਬਥੇਰੇ ਪੈਸੇ ਨੇਗੇ।
ਤੇਰੇ ਤੁਹਾਡੇ ਕੋਲੇ ਬਥੇਰੇ ਨੇ, ਤੁਸੀਂ ਲਾ ਦੋ।
ਨਾ ਪੜੇ ਇੰਨੇ ਹੈ ਨਹੀਂਗੇ, ਦੇਖ ਇਹ ਗੱਲ ਤਾਂ ਗਲਤ ਹੈਗੀ।
ਹਾਂ, ਹੁਣ ਤਾਂ ਡਾਕਟਰ ਦੇ ਜਾਣਾ ਕਿ ਲੜ ਕੇ ਮੇਰੇ ਕੋਲੋਂ ਇੱਥੇ ਹੀ ਮੁੜਨਾ?
ਨਾ ਗੋਡਾ ਠੀਕ ਕਰਾਉਣਾ ਕੁੜੇ, ਮੈਂ ਰੋਟੀ ਪਕਾਉਣ ਜੋਕਰੀ ਹੋ ਜਾਊਂਗੀ।
ਹਾਂ ਚੱਲ ਫਿਰ ਪਹਿਲਾਂ ਡਾਕਟਰ ਦੀ ਦਿਖਾਏ ਨੇ, ਆ ਗਏ ਹੋਣਗੇ ਹੁਣ ਤਾਂ ਉਹ।
ਹਾਂ ਚੱਲ, ਹਾਂ ਮੈਂ ਕਿਟ ਨਾਲ ਹੀ ਲੈ ਚੱਲਾਂ,
ਇੱਥੇ ਹੀ ਧਰ ਦੇ ਕਿੱਟ ਨੂੰ ਕੀ ਹੁੰਦਾ, ਜੇ ਚੱਕਣੀਆਂ ਨਾਲ ਚੱਕ ਲਾ।
ਚੱਕ ਲਾ। ਮੈਂ ਕਹਿੰਦੀ ਆ ਮੈਂ ਕਿਟ ਜੀ ਤਾਂ ਆਏ ਆਏ ਗੋਡਾ ਮੱਚਦਾਗਾ, ਦੁਖਦਾਗਾ,
ਮੱਚੂਗਾ ਹਜੇ ਤਾਂ ਜਦੋਂ ਉਹ ਪੜਾਕੇ ਪਾਊ ਤੇਰੇ ਗੋਡੇ ਦੇ, ਟੁੱਟੂਗਾ ਉਦੋਂ।
ਹਾਏ ਦਰਦ ਹੋਊਗਾ ਬਾਹਲਾ ਜ਼ਿਆਦੇ ਹਨਾ।
ਹੋਰ ਆ ਜਾ।
ਨਹੀਂ ਮੈਂ ਤਾਂ ਐਂ ਕਹਿੰਦੀ ਤੀ, ਮੈਂ ਜੀਜੇ ਨੂੰ ਨਾਲ ਹੀ ਲੈ ਲੈਂਦੀ, ਕਈ ਵਾਰ ਗੋਡਾ ਫੜਨਾ ਪੈ ਜਾਂਦਾ।
ਜੀਜਾ ਤਾਂ ਤੇਰਾ ਮਰਿਆ ਹੋਇਆ ਕਪੈਨ ਲੈ ਕੇ ਜਾ ਰਿਹਾ, ਤੈਂ ਜੀਜੇ ਤੋਂ ਟਿੰਡੀਆਂ ਲੈਣੀਆਂ ਨੇ।
ਹਾਏ ਹਾਏ ਨੀ ਜੀਜੇ ਦਾ ਭਾਈ ਨਹੀਂ ਹੈਗਾ, ਗੋਡਾ ਫੜ ਲੈਂਦਾ ਮੇਰਾ।
ਮੈਂ ਤਾਂ ਮੁੱਕੀਆਂ ਖਾ ਲੇਂਗੀ, ਤੁਰਪਾ ਸਿੱਧੀ ਹੋ ਕੇ। ਹੁਣ ਕਰ ਦੂੰ ਮੇਰੇ ਜੀਜੇ ਨੂੰ ਫੋਨ ਮੈਂ।
ਆਏ
ਚੱਲ ਬੈਦਲਜੀਤ, ਮੈਂ ਸੰਦਰ ਬੰਨ ਦੇ ਵੇ।
ਖੜ, ਹਾਏ ਹਾਏ ਨੀ ਐਂ ਔਖਾ ਕਰਦਾ ਇਹ।
ਵੇ ਸੰਦੀਪ, ਵੇ ਆ ਜੱਗੀ ਦੀ ਦੁਕਾਨ ਤੇ ਰੋਕ ਲੈ ਵੇ, ਇਥੋਂ ਡੱਬਾ ਲੈਣਾ ਆਪਾਂ ਨੇ, ਕੱਲ ਨੂੰ ਬਾਬਿਆਂ ਤੇ ਮੱਥਾ ਟੇਕਣਾ, ਹੋਰ ਲੱਡੂਆਂ ਦਾ ਡੱਬਾ ਲੈ ਲਾਂਗੇ।
ਹੂੰ, ਕਿਹੜਾ ਡੱਬਾ ਲੈ ਲੈ? ਚੰਗਾ, ਚੱਜ ਦੇ ਲੈ ਲਈ ਹੁਣ, ਦੇਖ ਕੇ ਮਾੜੇ ਜਿਹੇ ਮਹਿੰਗੇ ਲੈ ਲਈ ਚਾਹੇ ਬਾਗਰੋਂ ਨਖੇਦੀਆਂ ਕਰੀ ਜਾਂਦੀ ਹੁੰਦੀਆਂ ਵਧੀਆ ਨੇ।
ਆ ਜਾ। ਵੇ ਚੱਜ ਦੀ ਲਊਂਗੀ ਮੈਂ, ਇੱਥੇ ਤਾਜ਼ੇ ਬਣਦੇ ਨੇ।
ਚੱਲ ਚੱਲ, ਆਪ ਦੇਖ ਕੇ ਲੈ ਹੁਣ। ਮੇਰੀ ਲਿਆਂਦੀ ਚੀਜ਼ ਤਾਂ ਪਸੰਦ ਹੀ ਨਹੀਂ ਕਰਦੀ ਤੂੰ।
ਤੂੰ ਚੱਜ ਦੀ ਲਿਆਉਂਦਾ ਨਹੀਂ, ਤਾਂ ਹੀ ਤਾਂ ਪਸੰਦ ਨਹੀਂ ਆਉਂਦੀ।
ਤੂੰ ਲੈ ਲੈ ਚੱਜ ਦੀ ਜਿਹੜੀ ਲਏਂਗੀ, ਦੇਖਦਾ ਤੈਨੂੰ।
ਹੋਰ ਬਾਈ ਜੱਗੀ ਠੀਕ ਐ?
ਹਾਂ, ਠੀਕ ਠਾਕ ਜੀ।
ਵਧਾਈਆਂ ਤੈਨੂੰ ਤੇਰੀ ਨਵੀਂ ਦੁਕਾਨ ਦੀਆਂ।
ਚਲੋ ਚਲੋ, ਤੁਹਾਡੀ ਵਧਾਈਆਂ ਨੇ ਜੀ।
ਹਾਂ, ਪਰਮਾਤਮਾ ਕਰਕੇ ਤੇਰੀ ਦੁਕਾਨ ਵਧੀਆ ਚੱਲੇ।
ਚਲੋ, ਬਹੁਤ ਵਧੀਆ ਜੀ। ਹੋਰ ਸਭ ਠੀਕ ਠਾਕ? ਕੀ ਲਓਗੇ ਜੀ?
ਹਾਂ ਹਾਂ, ਸਭ ਠੀਕ ਠਾਕ। ਮੈਨੂੰ ਇੱਕ ਲੱਡੂਆਂ ਦਾ ਡੱਬਾ ਚਾਹੀਦਾ।
ਕੋਈ ਠੰਡਾ ਕੋਈ? ਕੋਈ ਨਾ, ਜ਼ਰੂਰ ਦੇ ਦਿੰਦੇ ਆ ਜੀ।
ਹਾਂ, ਅਸੀਂ ਬਾਬਿਆਂ ਤੇ ਮੱਥਾ ਟੇਕਣਾ, ਤਾਜ਼ੇ ਲੱਡੂ ਦਈ।
ਚਲੋ, ਤਾਜ਼ੀ ਦੇਵਾਂਗੇ ਜੀ।
ਹਾਂ।
ਹਾਂ ਭਾਈ ਸੰਦੀਪ, ਇੱਕ ਤੁਹਾਡਾ ਆਰਡਰ ਆਇਆ ਸੀ ਖੋਏ ਦਾ, ਤੇਰਾ ਪਾਪਾ ਦੇ ਗਿਆ ਸੀ ਵੀ ਤੁਹਾਡੇ ਘਰੇ ਪਹੁੰਚਾਈਏ ਕਿ ਦਫ਼ਤਰ 'ਚ ਭੇਜੀਏ?
ਖੋਆ? ਆਪਾਂ ਖੋਆ ਕੀ ਕਰਨਾ ਮਾਂ? ਤੈਂ ਤਾਂ ਨਹੀਂ ਆਰਡਰ ਉਡਰ ਦੇ ਤੱਕ ਤੇ?
ਨਾ ਪੁੱਤ, ਮੈਨੂੰ ਕੀ ਲੋੜ ਆਰਡਰ ਕਰਨ ਦੀ, ਜਾਂ ਤੂੰ ਹੈਗਾ, ਤੈਨੂੰ ਪਤਾ ਹੁੰਦਾ ਸਾਰੀ ਗੱਲ ਦਾ।
ਖੋਆ ਆਪਾਂ ਕੀ ਕਰਨਾ? ਕਿੰਨਾ ਕਾ ਜੀ?
ਇੱਕ ਕੁਆਂਟਲ ਜੀ।
ਇੱਕ ਕੁਆਂਟਲ?
ਹਾਏ ਹਾਏ,
ਭੈਣ ਦੀ ਮਰਾਗਾ, ਇੰਨੇ ਖੋਏ ਤੋਂ ਕੀ ਕਰਾਉਣਾ ਹੈ? ਮੇਰਾ ਪਾਪਾ ਕਹਿ ਕੇ ਗਿਆ?
ਹਾਂਜੀ।
ਕਿਉਂ ਦੇਖ, ਉਹਨੇ ਖੋਆ ਕਰਨਾ ਕੀ ਹੈ, ਹੁਣ ਤੂੰ ਆਪੇ ਬੁੱਝ ਲੈ।
ਕਰਨਾ ਕੀ ਹੈ ਬਈ, ਦੁਸਹਿਰਾ ਆਉਂਦਾ, ਜਿਹੜੇ ਹਿਸਾਬ ਨਾਲ ਦੁਸਹਿਰੇ ਤੇ ਕੁਆਂਟਲ ਖੋਆ ਲੱਗੂਗਾ, ਗਾਹਾਂ ਤਾਂ ਦੀਵਾਲੀ ਆਊਗੀ, ਕੁਆਂਟਲਾਂ ਦੇ ਕੁਆਂਟਲ ਲੱਗਣਗੇ। ਕਿੰਨੇ ਕੁ ਦਾ ਜੀ?
ਚਾਲੀ ਹਜ਼ਾਰ ਦਾ ਜੀ।
ਤੇਰੀ ਭਾਣੀ ਚਾਲੀ ਹਜ਼ਾਰ ਦਾ ਓਏ, ਫਿਰ ਤਾਂ ਸਿਰੇ ਵਾਲੇ ਨੂੰ ਹੀ ਹੱਥ ਪਾਇਆ। ਦੇਖ ਲੈ, ਦੀਵਾਲੀ ਤੇ ਤਾਂ ਪੰਜ ਲੱਖ ਰੁਪਇਆ ਚਾਹੀਦਾ ਇਸ ਹਿਸਾਬ ਨਾਲ, ਦੋ ਲੱਖ ਦੀਆਂ ਤਾਂ ਫੁੱਲ ਝੜੀਆਂ ਵੰਡ ਦੂ ਇਹ ਲੋਕਾਂ ਨੂੰ। ਕੀ ਕਰੇਂਗੀ?
ਵੰਡ ਤਾਂ ਦੇਊਗਾ, ਉਹਨੇ ਖੋਆ ਇਹਨਾਂ ਕਰਨਾ ਵੀ ਕੀ ਹੈ, ਕਿਹਨੂੰ ਵੰਡੂਗਾ ਉਹ, ਗੌਰ ਵੀ ਕਰ ਲੈ।
ਪਤਾ ਤਾਂ ਹੈਗਾ ਕਿਹਨੂੰ ਵੰਡੂਗਾ। ਵੰਡੂਗਾ ਉੱਥੇ ਬੈਠ ਕੇ ਆਪਦੇ ਦਫ਼ਤਰ 'ਚ ਲੋਕਾਂ ਨੂੰ, ਤੀਵੀਆਂ ਨੂੰ, ਹੋਰ ਕਿਹਨੂੰ ਵੰਡਣਾ? ਮੈਥੋਂ ਮੂੰਹ ਕਾਹਨੂੰ ਖੁਲਾਉਣੀ ਆ ਮੇਰਾ ਇੱਥੇ ਤੂੰ?
ਚੱਲ ਕੋਈ ਨਹੀਂ, ਆਪੇ ਉਹਦੇ ਨਾਲ ਘਰੇ ਜਾ ਕੇ ਗੱਲ ਕਰਾਂਗੇ, ਜਿਹੜੀ ਗੱਲ ਬਣ ਗਈ ਬਣ ਗਈ, ਹੁਣ ਉਰੇ ਦੁਕਾਨ 'ਚ ਤਾਂ ਨਹੀਂ ਰੌਲਾ ਪਾਉਣਾ।
ਦੇਖੋ ਮੇਰੀ ਗੱਲ ਸੁਣੋ ਜੀ, ਜੇ ਤਾਂ ਤੁਹਾਨੂੰ ਨਗਦ ਪੈਸੇ ਦੇ ਕੇ ਜਾਂਦਾ ਉਹ, ਫੇਰ ਤਾਂ ਉਹਨੂੰ ਚੀਜ਼ ਦੇ ਦਿਆ ਕਰੋ, ਠੀਕ ਹੈ? ਉਧਾਰ ਉਹਨੂੰ ਚੀਜ਼ ਨਹੀਂ ਦੇਣੀ ਤੁਸੀਂ, ਗੱਲ ਸਿੱਧੀ ਹੈ। ਸਾਡੇ ਵੱਲੋਂ ਤਾਂ ਉਹ ਬੇਦਾਵਾ ਲਿਖਿਆਵਾਂਗੇ ਅਸੀਂ, ਅਸੀਂ ਕਾਗਜ਼ ਤਿਆਰ ਕਰਾਈ ਜਾਂਦੇ ਬੇਦਾਵੇ ਦੇ।
ਹੁਣ ਤੁਹਾਡੇ ਦੱਸੋ ਘਰੇ ਭੇਜੀਏ, ਦਫ਼ਤਰ 'ਚ ਭੇਜੀਏ ਕਿ ਘਰੇ ਭੇਜੀਏ ਜੀ?
ਅਸੀਂ ਕੀ ਕਰਾਉਣਾ ਜੀ ਘਰੇ, ਜਿੱਥੇ ਤੁਹਾਨੂੰ ਕਹਿ ਕੇ ਗਿਆ ਉੱਥੇ ਭੇਜ ਦਿਓ। ਅਸਲ ਮੇਰਾ ਭੇਜਿਓ ਨਾ ਜੀ, ਇੰਨੇ ਪੈਸੇ ਕੌਣ ਦੇਊਗਾ ਤੁਹਾਨੂੰ? ਮਗਰੋਂ ਨਹੀਂ ਤੁਹਾਡਾ ਰੁਪਈਆ ਆਉਂਦਾ ਹੈਗਾ।
ਹੁਣ ਸਾਡੀ ਤਾਂ ਉਰੇ ਖਰਾਬ ਹੋ ਜੂਗੀ ਜੀ।
ਤੁਸੀਂ ਸੋਚ ਸਮਝ ਕੇ ਦਿਆ ਕਰੋ ਜੀ, ਇਸੇ ਗੱਲ ਦਾ ਮਾਰਾ ਮੈਂ ਤੁਹਾਨੂੰ ਕਹਿਣਾ, ਕੋਈ ਉਹਦਾ ਆਰਡਰ ਉਡਰ ਨਾ ਲਿਆ ਕਰੋ ਵੱਡਾ। ਜੇ ਵੀਹ ਪੰਜਾਹ ਦੀ ਚੀਜ਼ ਮੰਗਦਾ ਤਾਂ ਦੇ ਦਿਆ ਕਰੋ।
ਵੇ ਬਾਈ, ਸਾਨੂੰ ਡੱਬਾ ਲੱਡੂਆਂ ਦੇ ਦੇ, ਕਰਨੈਲ ਨਾਲ ਤੂੰ ਆਪੇ ਨਿਬੜੀ ਜਾਈਂ, ਜਿਹੜਾ ਕੁਝ ਤੈਨੂੰ ਕਿਹਾ ਹੈ।
ਦੇਖੋ ਜੀ, ਸਾਥੋਂ ਚਾਲੀ ਹਜ਼ਾਰ ਰੁਪਇਆ ਨਹੀਂ ਦਿੱਤਾ ਜਾਂਦਾ, ਕਿਤੇ ਤੁਸੀਂ ਕੱਲ ਨੂੰ ਸਾਥੋਂ ਘਰੋਂ ਲੈਣ ਆ ਜਾਓ। ਚਾਲੀ ਹਜ਼ਾਰ ਰੁਪਏ ਦਾ ਖੋਆ ਉਹੀ ਲੈ ਕੇ ਗਿਆ, ਉਸੇ ਤੋਂ ਪੈਸੇ ਲਿਓ।
ਹੁਣ ਤੁਹਾਡੇ ਤਾਂ ਅਸੀਂ ਘਰੇ ਭੇਜਾਂਗੇ ਜੀ, ਸਾਨੂੰ ਤਾਂ ਦਫ਼ਤਰ ਭੇਜਣ ਲੱਗੂ ਤਿਆਰ ਕਰਿਆ ਪਿਆ ਜੀ।
ਘਰੇ ਇੰਨੇ ਖੋਏ ਦਾ ਕੀ ਕਰਾਉਣਾ ਜੀ, ਸਾਨੂੰ ਤਾਂ ਉਹੀ ਸ਼ੂਗਰ ਹੋਣ ਵਾਲਾ ਹੋਇਆ ਪਿਆ, ਅਸੀਂ ਤਾਂ ਉਹੀ ਡਰਦੇ ਆ ਮਿੱਠੇ ਤੋਂ।
ਚਲੋ ਫਿਰ ਦਫ਼ਤਰ 'ਚ ਦੇ ਦਾਂਗੇ ਤੁਹਾਡੇ।
ਸਾਨੂੰ ਨਹੀਂ ਪਤਾ ਜੀ ਕਿਸੇ ਦਫ਼ਤਰਾਂ ਦੁਫ਼ਤਰਾਂ ਦਾ।
ਬਾਈ ਤੂੰ ਜਾਣ ਉਹ ਜਾਣੇ, ਸਾਡੇ ਗਲ 'ਚ ਮਰਿਆ ਹੋਇਆ ਸੱਪ ਨਾ ਪਾ, ਅਸੀਂ ਪਹਿਲੀ ਉਹਦੇ ਕਰਜ਼ਾਈ ਕਰੇ ਹੋਏ ਬਥੇਰੇ ਆਂ, ਲੁੱਟ ਗਏ।
ਤੁਸੀਂ ਐਂ ਕਰੋ ਜੀ, ਲੱਡੂਆਂ ਦਾ ਡੱਬਾ ਪਾਓ। ਅਸੀਂ
ਹੁਣ ਸਾਡਾ ਕੀ ਬਣੂਗਾ ਜੀ ਉਹਦਾ, ਸਾਡੇ ਖੋਏ ਦਾ?
ਤੁਹਾਡੇ ਖੋਏ ਦਾ ਕੀ ਬਣਨਾ ਜੀ, ਉਹ ਤਾਂ ਡੰਗਰਾਂ ਨੂੰ ਪਊਗਾ ਜੇ ਘਰੇ ਵਗ ਗਿਆ। ਜੇ ਦਫ਼ਤਰ 'ਚ ਵਗ ਗਿਆ ਫਿਰ ਤਾਂ ਭਾਵੇਂ ਵੰਡ ਦੇ ਉਹ। ਤੁਸੀਂ ਲੱਡੂ ਪਾਓ ਜੀ, ਅਸੀਂ ਜਾਂਦੇ ਹੋਈਏ।
ਇਹ ਤਾਂ ਹੋ ਗਿਆ ਸਰ। ਆਪਣਾ ਨਾਮ ਕੀ ਹੈ ਪੱਕਾ?
ਪੱਕਾ ਨਾਂ ਤਾਂ ਮੈਨੂੰ ਹਰਪਾਲ ਕਹਿੰਦੇ ਨੇਗੇ, ਉਹ ਪਿਆਰ ਨਾਲ ਮੈਨੂੰ ਪਾਲੀ ਪਾਲੀ ਕਹਿ ਦਿੰਦੇ ਨੇਗੇ।
ਅੱਛਾ, ਆਏ ਹਾਏ ਚੰਦ ਜੀ, ਸੁਪਨਾ ਹੋ ਗਈ ਪਾਲੀ ਮਿਲਣੋਂ ਵੀ ਰਹੇਗੀ ਨਹੀਂ। ਹੈਂ, ਠੀਕ ਹੈ। ਫਿਰ ਅਸੀਂ ਤੁਹਾਨੂੰ ਕੀ ਕਹੀਏ?
ਕੀ ਕਹੇ? ਮਰੀਜ਼।
ਹੈਂ?
ਮਰੀਜ਼।
ਅੱਛਾ ਠੀਕ ਹੈ, ਉਹ ਸਾਡਾ ਪੇਸ਼ੈਂਟ ਹੈ, ਪੇਸ਼ੈਂਟ ਹੈ।
ਹਾਂ ਹਾਂ,
ਕੋ- ਕੋਈ ਗੱਲ ਨਹੀਂ। ਹੁਣ ਦਿੱਕਤ ਕੀ ਆ ਰਹੀ ਹੈ?
ਗੋਡਾ ਦੁਖਦਾ ਇਹਦਾ।
ਗਏ ਨੇ ਮਾਰੀ ਟੱਕਰ ਲੱਤ, ਹਾਂ ਲੱਤ ਮਾਰੀ ਲੱਤ।
ਅੱਛਾ, ਗਏ ਨੇ ਟੱਕਰ ਮਾਰੀ। ਕੋਈ ਨਹੀਂ, ਕੋਈ ਨਹੀਂ, ਸਾਡਾ ਢੱਠਾ ਵੀ ਆ ਰਿਹਾ ਹੈ। ਡਾਕਟਰ ਸਾਹਿਬ ਓਪੀਡੀ 'ਚ ਨੇ ਹਜੇ, ਆਪਰੇਸ਼ਨ ਕਰ ਰਹੇ ਨੇ, ਆ ਰਹੇ ਨੇ।
ਹਾਂ,
ਹਾਂ, ਔਰ ਮੂੰਹ ਛੱਲੇ ਬੈਠੀ ਪਿਆ ਤਾਂ ਵਿਚਾਰਾ, ਸਾਹ ਨਹੀਂ ਆਉਂਦਾ ਅੰਦਰ। ਹੋਰ ਹਾਂ ਹਾਂ,
ਇਹਦਾ ਪਤਾ ਕੀ ਹੋਇਆ ਰਾਮੇ? ਇਹ ਲੈਂਦੀ ਤੀ ਪੰਗੇ, ਗਾਈ ਤੀ ਸੂਣ ਵਾਲੀ, ਇਹਨੂੰ ਆਏ ਤੀ ਵੀ ਜਿਹੜਾ ਦੁੱਧ ਦਿੰਦੀ ਆ ਮੈਂ ਕੱਢ ਲਾਂ।
ਲਾਲਚ ਹੋ ਗਿਆ,
ਹਾਂ, ਲਾਲਚ ਹੋ ਗਿਆ, ਫਿਰ ਅਗਲੀ ਨੇ ਮਾਰੀ ਲੱਤ। ਹਾਂ,
ਲਾਲਚ ਬੁਰੀ ਬਲਾ। ਕੋਈ ਨਾ, ਇੱਥੇ ਆ ਗਈ, ਇਹਦਾ ਭਲਾ ਹੋਣਾ ਤੀ ਸਾਡੇ ਹੱਥੋਂ ਕਿ
ਜੀ
ਇਹ ਤਾਂ
ਨਹੀਂ ਜੀ?
ਮੇਰਾ ਗੋਡਾ ਲੋਟ ਕਰ ਦੋ, ਗੋਡਾ ਬਾਹਲਾ ਹੀ ਦੁਖਦਾ ਗਾ।
ਕੋਈ ਨਹੀਂ, ਡਾਕਟਰ ਸਾਹਿਬ ਦੋ ਦਿਨਾਂ ਦੇ ਬਹੁਤ ਜ਼ਿਆਦਾ ਬਿਜੀ ਚੱਲ ਰਹੇ ਨੇ। ਪੁੱਛੋ ਕਿਉਂ?
ਕਿਉਂ?
ਪੋਸਟਮਾਰਟਮ ਦਾ ਫੋਨ ਆ ਗਿਆ ਰਾਤ, ਸੰਗਰੂਰ ਤੋਂ ਸਿੰਗਲੇ ਨੇ ਫੋਨ ਕਰਤਾ, ਕਹਿੰਦਾ ਐਮਰਜੈਂਸੀ ਹੈ, ਦੋ ਲੋਥਾਂ ਦੇ ਕਰਕੇ ਤਿਆਰ।
ਹਾਂ,
ਉਹ ਤਿਆਰ ਤਾਂ ਕਾਹਨੂੰ ਵੀ, ਉਹ ਮੰਨ ਲਓ ਕਿ ਪੋਸਟਮਾਰਟਮ ਵਾਲੇ ਦੋ ਐਂਬੂਲੈਂਸ ਆ ਗਈਆਂ ਤਿਆਰ, ਭੇਜੀਆਂ ਨੇ ਪੋਸਟਮਾਰਟਮ ਕਰਕੇ।
ਅੱਛਾ
ਹੋਰ ਆ ਰਹੇ ਨੇ ਡਾਕਟਰ ਸਾਹਿਬ, ਆ ਰਹੇ ਨੇ ਡਾਕਟਰ ਸਾਹਿਬ, ਆ ਰਹੇ ਨੇ, ਬਸ ਕੋਈ ਗੱਲ ਨਹੀਂ।
ਅੱਛਾ, ਮੜਾ ਬੁਲਾ ਲੈ, ਸੀ ਜਾਣਾ ਘਰੇ। ਹੋਰ ਦਲਜੀਤ ਕੱਲਾ ਕਾ ਸੰਨੀ ਕਰਨੀ ਆ ਡੰਗਰਾਂ ਨੂੰ।
ਆ ਗਈ, ਆ ਗਈ, ਲੋਟ ਹੋ ਜਾਓ ਬਸ।
ਹੋ ਦੇਗਾ ਤੈਨੂੰ ਕੌਣ ਸੁਨੇਹਾ, ਕੀਦਾ ਕੱਢੇ ਰਮਾਲ ਕੁੜੇ।
ਕਿਉਂ ਜੇਠਾ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ
ਇਹ ਆ ਪੱਲ।
ਬੈਠੋ ਡਾਕਟਰ
ਅੱਛਾ, ਹਰਪਾਲ ਆਪਣੀ ਹੈ।
ਹਾਂ,
ਠੀਕ ਹੈ, ਠੀਕ ਹੈ, ਠੀਕ ਹੈ।
ਲੈ ਸਰ ਤੁਸੀਂ।
ਮੇਰੇ ਜੀਜੇ ਦਾ ਭਾਈ ਹੈ।
ਹਾਂ ਭਾਈ, ਦੱਸੋ ਫਿਰ। ਲੈ ਹੈ, ਅੱਛਾ, ਗੋਡਾ ਦੁਖਦਾ ਗਾ।
ਇਹਦਾ ਗੋਡਾ।
ਚੱਲ ਕੋਈ ਨਾ, ਪਹਿਲਾਂ ਤਾਂ ਮੈਨੂੰ ਐ ਦੱਸੋ, ਤੁਸੀਂ ਦੁੱਧ ਪੀਓਗੇ, ਕੀ ਖਾਣਾ ਪੀਣਾ ਪਹਿਲਾਂ, ਜਾਂ ਸਮੋਸੇ ਲੈ ਰਾਬੇ ਫੜ ਕੇ ਓਏ?
ਨਹੀਂ ਨਾ, ਸਵਾ ਤੇਜ਼ਾਬ ਬਣ ਜੂਗਾ ਸਮੋਸੇ ਨਾਲ ਤਾਂ।
ਹੈ ਹੈ ਤੁਸੀਂ ਕੋਈ ਖਾ ਲਓ ਜੀ ਰਸਗੁੱਲਾ, ਕੁਛ ਹੋਰ।
ਨਾ ਜੀ ਨਾ, ਕੁਛ ਨਹੀਂ ਖਾਣਾ ਜੀ, ਬਸ ਮੇਰਾ ਗੋਡਾ ਲੋਟ ਕਰ ਜੇ, ਤੁਰਿਆ ਨਹੀਂ ਜਾਂਦਾ ਹੈਗਾ।
ਅੱਛਾ, ਕੋਈ ਪਰੌਂਠਾ ਖਾ ਲੈ ਇੱਕ ਅੱਧਾ।
ਨਾ, ਹੁਣ ਬਾਰਾਂ ਵਜੇ ਪਏ ਨੇ, ਪਰੌਂਠਾ ਨਹੀਂ ਜੀ ਖਾਣਾ।
ਅੱਛਾ, ਪੇਗ ਲਵਾ ਦੇ ਫਿਰ। ਚਲੋ ਕੋਈ ਨਾ, ਕੋਈ ਨਾ।
ਕਾਨੂੰ ਵੈਦ ਸਾਹਿਬ ਥੋੜੇ ਮਜ਼ਾਕੀਏ ਸੁਭਾਅ ਦੇ ਨੇ, ਉਹ ਚੱਕਰ ਕੋਈ ਨਹੀਂ।
ਹਾਂ ਭਾਈ, ਦੱਸ ਫਿਰ ਹੁਣ ਕੀ ਵੀ ਕੀ ਗੱਲਬਾਤ ਹੈਗੀ?
ਗੋਡਾ ਦੁਖਦਾ ਤੇ ਤੁਰਿਆ ਨਹੀਂ ਜਾਂਦਾ।
ਅੱਛਾ, ਗੋਡਾ ਦੁਖਦਾ ਗਾ। ਪਹਿਲਾਂ ਭਾਈ ਕਿਤੇ ਦਿਖਾਇਆ ਕਰਿਆਗਾ ਕੋਈ ਆਏ?
ਇੱਕ ਦੋ ਡਾਕਟਰਾਂ ਨੂੰ ਦਿਖਾਇਆ ਸੀ, ਉਹਨਾਂ ਨੇ ਬੰਨ ਜੇ ਦਿੱਤਾ, ਮਰੋੜ ਜੇ ਦਿੱਤਾ।
ਅੱਛਾ, ਵੀ ਕੋਈ ਟੀਕਾ ਸੱਲਾ ਗੋਡੇ 'ਚ ਲੱਗਿਆ ਹੋਵੇ ਜਾਂ ਕੁਛ ਬੰਨਿਆ ਹੋਵੇ ਜਾਂ ਕੋਈ ਦੇਸੀ ਨੁਕਤਾ ਜਾਂ ਕੋਈ ਗੱਲਬਾਤ ਹੋਰ?
ਨਾ, ਹੋਰ ਤਾਂ ਕੁਛ ਨਹੀਂ ਗੱਲਬਾਤ, ਬਸ ਇੱਥੋਂ ਜੇ ਦੁਖਦਾ ਹੈਗਾ, ਇੱਥੇ ਆ ਕੇ ਚੀਸ ਪੈ ਜਾਂਦੀ ਹੈਗੀ।
ਅੱਛਾ,
ਕਹਿਣ ਦਾ ਭਾਵ ਜੀ ਇਹਨਾਂ ਦਾ ਥੱਲੋਂ ਉੱਠ ਕੇ ਦਰ ਤਾਹਾਂ ਨੂੰ ਜਾਂਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹੀ ਜੀ, ਉਹੀ ਉਹੀ।
ਟਿਕਟ ਟੁੱਕ ਪਈ ਸੀ ਭਾਈ ਕਿਤੇ ਹੈ?
ਨਾ, ਡਿੱਗੀ ਤਾਂ ਨਹੀਂ, ਗਾਂ ਦੀ ਧਾਰ ਕੱਢਦੀ ਸੀ।
ਹੈਲੋ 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 ਹੈਲੋ, ਹਾਂਜੀ, ਰਾਮਾ ਅਸਿਸਟੈਂਟ ਆਫਰ ਕਰਨੈਲ ਵੈਦ ਅਨਮੋਲ। ਹਾਂਜੀ ਹਾਂਜੀ ਹਾਂਜੀ। ਅੱਛਾ, ਵੈਦ ਸਾਹਿਬ ਨੂੰ ਮਿਲਣਾ ਸੀ। ਉਹ ਐਕਚੁਅਲੀ ਥੋੜਾ ਲੇਟ ਹੋ ਗਏ ਤੁਸੀਂ, ਕਾਰਨ ਪਤਾ ਕਿ ਡਾਕਟਰ ਸਾਹਿਬ ਅਜੇ ਈ ਐਨ ਟੀ ਚ ਨੇ। ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਸ਼ਾਮ ਨੂੰ ਸਮੇਂ ਨੂੰ ਫੋਨ ਕਰਿਓ, ਅਸੀਂ ਤੁਹਾਡਾ ਟੋਕਨ ਲਵਾ ਦਾਂਗੇ, ਤੁਸੀਂ ਫਿਰ ਸਵੇਰੇ ਆ ਜਾਓ ਸਮੇਂ ਨਾਲ। ਹਾਂਜੀ ਹਾਂਜੀ, ਭੀੜ ਬਹੁਤ ਜ਼ਿਆਦਾ ਨਾ ਅੱਜ ਸੋਮਵਾਰ ਕਰਕੇ। ਹਾਂ ਹਾਂ, ਇਹ ਟੋਕਨ ਪਹਿਲਾਂ ਬੁੱਕ ਕਰਾਉਣਾ ਪੈਂਦਾ, ਹੁਣ ਸਾਡੇ ਕੋਲ ਮਰੀਜ਼ ਆਏ ਨੇ ਡੱਬ ਵਾਲੀ ਤੋਂ। ਹਾਂ, ਇਹਨਾਂ ਨੇ ਪਹਿਲਾਂ ਬੁੱਕ ਕਰਾਇਆ। ਹਾਂ ਹਾਂ, okay okay, thank you thank you, okay.
ਕਿਹਦਾ ਸੀ ਪਾਉਣਾ ਹੈ?
ਪੇਸ਼ੈਂਟ ਸੀ ਕੋਈ।
ਅੱਛਾ, ਚੱਲ ਕੋਈ ਨਾ, ਟੋਕਨ ਤੂੰ ਉਹ ਕਰ ਦਿੰਦਾ, ਕੋਈ ਨਾ, ਆਪਾਂ ਉਹ ਕਰ ਦਾਂਗੇ।
ਹਾਂ ਹਾਂ, ਆਪਾਂ ਸ਼ਾਮ ਦਾ ਟਾਈਮ ਦੇਤਾ ਜੀ ਉਹਨਾਂ ਨੂੰ।
ਹਾਂ, ਤੇ ਇਹ ਆਏ ਜੀ ਗੱਲ ਇਹ ਤਾਂ ਵੀ ਊਂ ਤਾਂ ਸਾਡੇ ਕੋਲ ਮਰੀਜ਼ ਸਮਝ ਬਾਹਰਲੀਆਂ ਸਟੇਟਾਂ ਤੋਂ ਜ਼ਿਆਦੇ ਆਉਂਦੇ ਨੇਗੇ, ਠੀਕ ਆ? ਉਹ ਤਾਂ ਅਸੀਂ ਛੇਤੀ ਮਿਲਦੇ ਨੇ ਕਿ ਤਾਂ ਚਲੋ ਹੁਣ ਤੁਹਾਡੀ ਲਾਭੋ ਦਾ ਰਿਸ਼ਤੇਦਾਰੀ ਦੀਆਂ ਹਨਾ, ਤਾਂ ਕਰਕੇ ਫਿਰ ਲਾਭੋ ਭਾਈ ਸਾਡੇ ਸਕਿਆਂ 'ਚ ਆ, ਠੀਕ ਆ?
ਦਾਬ ਪਏਗੀ
ਦਾ ਪੈ ਗਈ ਫਿਰ ਲਾਭੋ ਨੇ ਜ਼ੋਰ ਪਾਤਾ ਜ਼ਿਆਦੇ ਸਾਡੇ ਤੇ, ਤਾਂ ਕਰਕੇ ਅਸੀਂ ਤੁਹਾਡਾ ਛੇਤੀ ਇਲਾਜ ਫੜ ਲਿਆ, ਨਹੀਂ ਫੜਦੇ ਨਹੀਂ ਹੈਗੇ ਅਸੀਂ ਆਮ ਇਲਾਜ।
ਅੱਛਾ ਜੀ, ਅੱਛਾ।
ਹਾਂ, ਮਿੱਠਾ ਮੁੱਠਾ ਕਿੰਨਾ ਕੁ ਖਾਨੀ ਆ?
ਮਿੱਠਾ ਤਾਂ ਖਾ ਹੀ ਲੈਣੀ, ਕਿਲੋ ਕੁ ਤਾਂ ਗੁਲਾਬ ਜਾਮਣਾ ਖਾ ਹੀ ਲੈਣੀ ਆ।
ਘੱਟ ਨੇ ਫਿਰ।
ਕੌੜ ਤਾਂ ਘੱਟ ਹੈ ਫਿਰ ਸਮਝ ਫਿਰ ਤਾਂ। ਠੀਕ ਆ, ਠੀਕ ਆ।
ਹਾਂ, ਹੈਂ, ਦੇਖ ਲੈ ਜੇ ਤੇਰੀ।
ਜਲੇਬੀਆਂ ਮੰਗਾ ਦਈਏ? ਜਲੇਬੀਆਂ ਹੈ ਤੇ ਕੋਈ ਨਾ, ਕੋਈ ਨਾ, ਕੋਈ ਨਾ, ਨਾਲ ਲਾਭੋ ਖਾ ਲੂਗੀ।
ਚਲ ਐਂ ਕਰੋ ਜੀ, ਫਿਰ ਦਵਾਈ ਦੇ ਦਿਓ।
ਹਾਂ, ਮੈਂ ਦਵਾਈ ਲਿਖਦਾ ਭਾਈ।
ਬੜਾ ਚਮਚਾ।
ਹਾਂ, ਤੇ ਦਵਾਈ ਹੈਗੀ ਆ ਇੱਕ ਤਾਂ ਭਾਈ ਬੰਦੂਕ ਦੇ ਤੇਲ ਦੀ ਮਾਲਸ਼ ਕਰਨੀ ਆ ਦੋ ਟਾਈਮ, ਠੀਕ ਹੈ? ਇੱਕ ਤੁਸੀਂ ਸਮਝ ਵੀ ਜਿਵੇਂ ਉੱਚੇ ਨੀਵੇਂ 'ਚ ਪੈਰ ਨਹੀਂ ਧਰਨਾ, ਦੇਖ ਕੇ ਮਾੜਾ ਜਿਹਾ ਹਨਾ, ਪੌੜੀਆਂ ਨਹੀਂ ਚੜ੍ਹਨੀਆਂ। ਇੱਕ ਮੈਂ ਆਹ ਦਵਾਈ ਲਿਖਦਾ, ਇਹ ਦਵਾਈ ਤੁਸੀਂ ਲੈ ਆਇਓ, ਇਹ ਦੋ ਟਾਈਮ ਖਾਣੀ ਆ। ਤੇ ਬਾਕੀ ਭਾਈ ਫਿਰ ਐਂ ਕਰਿਓ, ਪੰਦਰਾਂ ਦਿਨਾਂ ਨੂੰ ਦਿਖਾ ਕੇ ਜਾਇਓ।
ਠੀਕ ਹੈ ਡਾਕਟਰ ਸਾਹਿਬ, ਦਵਾਈ ਤਾਂ ਤੁਹਾਡੇ ਵਾਲੀ ਮੈਂ ਲੈ ਆਉਂਗੀ। ਦੇਖ ਮੈਨੂੰ ਐਂ ਦੱਸੋ, ਜੇ ਤਾਂ ਤੁਹਾਡੀ ਸਮਝ 'ਚ ਗੱਲ ਆ ਰਹੀ ਹੈ ਤਾਂ ਮੈਨੂੰ ਦੱਸੋ, ਨਹੀਂ ਬਾਹਲੇ ਗੇੜੇ ਨਾ ਲਵਾਈ ਚਲੋ, ਮੈਂ ਆ ਕੱਲੀ ਜਣੀ ਘਰੇ, ਆ ਆਉਣਾ ਜਾਣਾ ਮੈਨੂੰ ਬਾਹਲਾ ਔਖਾ ਲੱਗਦਾ ਹੈਗਾ। ਫਿਰ ਮੈਂ ਐਂ ਨਾ ਹੋਵੇ ਨਾ, ਨਹੀਂ ਫਿਰ ਮੈਂ ਕਿਸੇ ਹੋਰ ਡਾਕਟਰ ਤੋਂ ਦਵਾਈ ਲੈ ਲਾਂ। ਬਾਹਲੇ ਡਾਕਟਰਾਂ ਦੇ ਗੇੜੇ ਮਾਰਤੇ ਮੈਂ ਤਾਂ।
ਗੇੜਾ ਤਾਂ ਭਾਈ ਤੂੰ ਨਾ ਸ਼ੌਂਕ ਦਾ ਦਿਆ ਕਰੇਗੀ, ਦੇਲਾ ਗੇੜਾ ਸ਼ੌਂਕ ਦਾ ਹਰਪਾਲ ਗੋਰੀਏ ਹੈ, ਤੂੰ ਪਾਇਆ ਕਰਾਂਗੇ ਪੱਬਾ ਤੇ ਬੋਲੀਆਂ, ਗੱਲ ਕਿਹੜੀ ਕਰਦੀ ਆ ਸੌਰੀਏ।
ਬਸ ਬਸ, ਇਹ ਦਰਅਸਲ ਗੱਲ ਪਤਾ ਕੀ ਹੈ, ਵੈਦ ਦੇ ਨਾਲ ਨਾਲ ਥੋੜੀ ਸ਼ੇਰੋ ਸ਼ਾਇਰੀ ਵੀ ਕਰਦੇ ਨੇ।
ਹਾਂ
ਅੱਛਾ ਅੱਛਾ, ਮਹਾ ਪਤਾ
ਹਾਂ,
ਹਾਂ, ਸਰਜੀਤ ਪਾਤਰ ਸਾਹਿਬ ਆ ਜਾਂਦੇ ਨੇ ਕਦੇ ਕਦੇ ਨਾ ਚ
ਨਹੀਂ ਕਾਹਤੋਂ।
ਤੇ ਦੂਜੀ ਗੱਲ ਆਇਆਗੀ ਵੀ ਭਾਈ ਇੱਕ ਵਾਰ ਦੇਖ ਤੂੰ ਗੇੜਾ ਦੇਂਗੀ ਸ਼ੌਂਕ ਦਾ ਉਰੇ, ਠੀਕ ਹੈ?
ਠੀਕ ਹੈ। ਹਾਂ,
ਵੀ ਆਪਾਂ ਮੰਨ ਕੇ ਚੱਲੋ ਵੀ ਇੱਕ ਰਾਤ ਤੁਹਾਨੂੰ ਉਰੇ ਰਹਿਣਾ ਪਊਗਾ ਨਾ, ਮਤਲਬ ਵੀ ਆਪਾਂ ਲਾਭੋ ਕੇ ਘਰੇ ਚਾਹੀਦੀ, ਤੁਸੀਂ ਰਾਤ ਰਿਸ਼ਤੇਦਾਰੀ 'ਚ ਰਹਿ ਜਿਓ।
ਰਾਤ ਕਿਵੇਂ? ਅੱਛਾ ਅੱਛਾ, ਮੇਰੀ ਭੈਣ ਆ ਇਹ ਛੋਟੀ।
ਹਾਂ ਤੇ ਹਾਂ, ਤੇ ਉਹਦੇ ਭਾਈ ਫਿਰ ਆਪਾਂ ਇੱਕ ਤਾਂ ਮਾੜਾ ਜਿਹਾ ਦਵਾਈ ਸੇਕ ਕੇ ਲਾਵਾਂਗੇ, ਠੀਕ ਹੈ?
ਅੱਛਾ
ਤੇ ਨਾਲੇ ਮੰਨ ਕੇ ਚੱਲ ਵੀ ਆਪਾਂ ਦੋ ਚਾਰ ਹਨਾ ਇਹ ਜਿਹੜੇ ਜੋਕਾਂ ਨੇ ਆਪਾਂ ਗੋਡੇ ਤੇ ਲਾਵਾਂਗੇ ਇੱਥੇ, ਸਮਝ?
ਸੇਕੇ ਲੱਗਣਗੇ।
ਬੂ ਡਾਕਟਰ, ਜੇ ਗੋਡੇ 'ਚ ਮੇਰੇ ਜੋਕ ਵੜ ਗਈ ਫੇਰ?
ਜੋਕ ਤਾਂ ਭਾਈ ਕੱਢ ਲਾਂਗੇ ਫਿਰ ਆਪਾਂ। ਤੇ ਆ ਭਾਈ ਮੈਂ ਦਵਾਈ ਲਿਖਤੀ, ਠੀਕ ਆ? ਇਹ ਤੇ ਤੁਸੀਂ ਜਾ ਕੇ ਆਏ ਕਰਿਓ ਵੀ ਮੇਰਾ ਨਾਂ ਲੈ ਦੀ ਲਾਭੋ ਸੁਨਾ ਬਾਗ ਜੀ ਤੂੰ, ਚੰਗਾ, ਪੰਸਾਰੀਆਂ ਦੀ ਦੁਕਾਨ ਤੇ ਹਨਾ।
ਠੀਕ ਆ,
ਭਗਤਾਂ ਜੀ।
ਹਾਂ, ਕਹਿ ਵੀ ਐਂ ਕਰਕੇ ਵੀ ਕਰਨੈਲ ਵੈਦ ਨੇ ਭੇਜਿਆਂਗੇ ਨਮੋਲ ਵਾਲੇ ਨੇ, ਠੀਕ ਆ?
ਠੀਕ ਆ,
ਹਾਂ, ਕੋਈ ਬਾਹਲੇ ਪੈਸੇ ਦੀ ਦਵਾਈ ਨਹੀਂ ਹੈਗੀ, ਵੀਹ ਰੁਪਈਆ ਦੀ ਦਵਾਈ ਹੈਗੀ।
ਠੀਕ ਆ।
ਹਾਂ ਰਮਿਆ ਇਹ ਕਰ, ਇਹਨਾਂ ਨੂੰ ਪਠਿਆ ਅੰਦਰ, ਨਾਲੇ ਤਾਂ ਮੈਂ ਮਰੀਜ਼ ਜਿਹੜੇ ਹੋਰ ਆਉਂਦੇ ਨੇ ਹਨਾ, ਮੈਂ ਉਹਨਾਂ ਨਾਲ ਗੱਲਬਾਤ ਕਰ ਲਿਆ, ਤੇ ਨਾਲੇ ਤੂੰ ਫੜ ਕੇ ਲੈ ਕੇ ਆ ਸਮੋਸੇ, ਨਾਲੇ ਕਿਲੋ ਫੜ ਕੇ ਲਿਆ ਰਸਗੁੱਲੇ, ਨਾਲੇ ਗੁਲਾਬ ਜਾਮਣਾ।
ਹਾਂਜੀ ਜੀ ਡਾਕਟਰ,
ਜੇਠਾ ਨਹੀਂ, ਬਸ ਘਰੇ ਚਾਹ ਬਣਾਉਂਗੀ ਮੈਂ ਜਾ ਕੇ।
ਉਹ ਕੋਈ ਨਾ, ਮਸਾ ਤਾਂ ਆਈ ਆ।
ਨੀ ਪੀ ਕੇ ਵਗ ਜਾਏਗਾ ਘੁੱਟ।
ਹਾਂ,
ਨਹੀਂ ਨਹੀਂ ਜੇਠਾ, ਐ- ਐਡਾ ਲਾਲਚ ਨਾ ਕਰ ਤੂੰ।
ਹੋਰ
ਮਸਾ ਤਾਂ ਆਈ ਆ, ਨਾਲੇ ਗੋਡਾ ਦੇਖਾਂਗੇ ਵੀ ਗੋਡਾ ਕਿੰਨਾ ਕੁ ਹੋਆਗਾ, ਸਮਝ ਹੈ।
ਕੋਈ ਨਾ, ਉਹ ਤੂੰ ਫਿਰ ਦੇਖ ਲਈ ਜਿੱਦਾਂ ਫੇਰ ਗੇੜਾ ਮਾਰੇ ਨਾ। ਹੁਣ ਦਵਾਈ ਲਿਖਤੀ, ਹੁਣ ਅਸੀਂ ਜਾਈਏ।
ਹਾਂ, ਨਾ ਕੁੱਟ ਕੁੱਟ ਆਏ ਨਾ ਕਰੋ ਫਿਰ, ਨਹੀਂ ਕੁੱਟ ਕੁੱਟ ਬਸ ਹੈ।
ਮੈਂ ਕੋਈ ਜੇਠਾ ਸੰਨੀ, ਉਹ ਸੰਨੀ ਕਰਨੀ ਆ ਦਲਜੀਤ ਕੱਲਾ ਨਹੀਂ।
ਅੱਛਾ ਹਰਪਾਲ ਭਾਈ ਕੁੱਟ ਕੁੱਟ ਹੈ।
ਮੈਂ ਤਾਂ ਪੀਣ ਨੂੰ ਤਿਆਰ ਹੈ, ਜਵਾਬ ਦਿੰਦੀ ਆ, ਕਹਿੰਦੀ ਫੇਰ
ਚੱਲ ਆ ਫੜ ਕਿੱਟ ਤੇਰੀ, ਚੱਲ ਤੂੰ
ਅੱਛਾ,
ਮੈਂ ਤਾਂ ਤੁਰਿਆ ਨਹੀਂ ਜਾਂਦਾ ਗੋਡੇ ਨਾਲ।
ਖ- ਖੜੀ ਤੇ ਤੂੰ ਚੱਲ ਹੌਲੀ ਹੌਲੀ।
ਹਾਂ
ਛੱਡ ਕੇ ਆਈਏ, ਐਂਬੂਲੈਂਸ ਨੂੰ ਮਾਰੋ ਜੀ ਫੋਨ।
ਤੇ ਉਹ ਪੰਦਰਾਂ ਤਰੀਕ ਨੂੰ ਆਈ ਭਾਈ, ਆ ਨੰਬਰ ਲੈ ਲੈ ਲੈ, ਇਹ ਤੇ ਫੀਡ ਕਰ ਦੇ ਤੇਰਾ
ਅੱਛਾ, ਮੇਰੇ ਵਾਲਾ ਨੰਬਰ, ਹਾਂ ਹੁਣੀ ਦਿੰਨੀ ਆ। ਆ ਦੇਈ ਮੇਰਾ ਵੱਡਾ ਫੋਨ।
ਟਿਕ ਜਾ, ਕਿਉਂ ਜਬੜੇ ਤੇ ਮੁੱਕੀਆਂ ਖਾਏਂਗੀ? ਹੁਣ ਕਰ ਦੂੰ ਮੈਂ ਫੋਨ ਮੇਰੇ ਜੀਜੇ ਨੂੰ।
ਹਾਏ ਹਾਏ, ਨੀ ਕਦੇ ਚੋਰੀਆਂ ਸਪੇਰੀਆਂ ਫੋਨ ਕਰਨਾ ਪੈ ਜਾਂਦਾ। ਆਹ ਸੱਚ, ਚੋਰੀਆਂ ਕਾਹਨੂੰ, ਕਦੇ ਦਵਾਈ ਪੁੱਛਣੀ ਪੈ ਜਾਂਦੀ ਆ, ਮੈਂ ਭੁੱਲ ਜਾ ਲਈਦੀ।
ਕਾਹਦਾ ਕਾਹਦਾ ਫੋਨ ਕਰਨਾ ਪੈ ਜਾਂਦਾ? ਮੈਂ ਆਪੇ ਪੁੱਛ ਕੇ ਦੇ ਦੂੰ, ਬਾਜਾ ਟਿੱਕੇ।
ਤੂੰ ਤਾਂ ਘੰਟਾ ਘੰਟਾ ਫੋਨ ਨਹੀਂ ਚੱਕਦੀ ਬੜੀਏ।
ਉਹ ਭੈਣ ਦਾ ਖਸਮ ਏਸੀ ਵਾਲਾ ਚੱਕ ਲਿਆ ਰਿਮੋਟ।
ਕਿੰਨਾ ਲ ਹੈਂ?
ਇਹ ਲਿਖਿਆ ਲੱਭ ਤੋਂ ਲੈ ਲਿਓ ਨੰਬਰ, ਲੱਭ ਤੋਂ ਲੈ ਲਿਓ ਨੰਬਰ, ਦੇ ਦੇ ਲੱਭੋ।
ਚੱਲ ਕੋਈ ਗੱਲ ਆਪੂ ਫਿਰ ਤੇਰੇ ਨਾਲ ਉਹ ਕਰ ਲਿਆ ਕਰਾਂਗੇ ਨਾ ਆਪਾਂ ਗੱਲਬਾਤ ਆ ਨਾ, ਤੂੰ ਦੱਸ ਦੀ ਕੋਈ ਨਾ।
ਆਹੋ, ਹਾਂ ਹਾਂ ਹਾਂ, ਚੰਗਾ ਜੇਠਾ।
ਹਾਂ, ਕੋਈ ਗੱਲ ਨਹੀਂ।
ਦਵਾਈ ਭਾਈ ਗੌਰ ਨਾਲ ਲੈ ਲਓ, ਦਵਾਈ ਲੈਣੀ ਹੈ ਗਾਂ ਦੇ ਦੁੱਧ ਨਾਲ।
ਗਏ ਤਾਂ ਲੱਤਾਂ ਮਾਰਦੀ ਹੈ ਜੀ।
ਅੱਛਾ, ਫਿਰ ਗਾਂ ਦੇ ਦੁੱਧ ਮਿਲਦਾ ਨਹੀਂ ਹੈਗਾ?
ਹਾਂ। ਨਾ, ਉੱਥੇ ਤਾਂ ਨਹੀਂ ਮਿਲਣੀ।
ਫਿਰ ਤੂੰ ਹਰਪਾਲ ਉਰੇ ਰਹਿ ਜਾ ਚਾਰ ਦਿਨ, ਆਪਣੇ ਬਹਿੜਾ ਹੈਗੇ ਨੇ ਦੋ।
ਜੇਠਾ ਮੈਥੋਂ ਨਹੀਂ ਬਈ ਇਹ ਸਾਮੀ ਜਾਂਦੀ, ਤਾਂ ਬਾਲਾ ਬੋਲਦੀ ਆ, ਤਾਂ ਨੀਂਦ ਦੀਆਂ ਗੋਲੀਆਂ ਤੇ ਪਾਉਣੀ ਪੈਂਦੀ ਆ।
ਨਾ ਆਪਣੇ ਕੰਨੀ।
ਇਹ ਫਿਰ
ਤੂੰ ਰੱਖ ਲਈ, ਉਧਰ ਲੈ ਜੀ ਤੁਹਾਡੇ ਘਰੇ।
ਗੱਲ ਪਤਾ ਕੀ ਹੈ ਜੀ, ਜਾਂ ਤਾਂ ਗਾਈ ਬੰਨਣੀ ਪਊ, ਨਹੀਂ ਕਿਸੇ ਦੁੱਧ ਬੰਨਣਾ ਪਊ ਮੁੱਲ ਲੈਣ ਵਾਸਤੇ।
ਇਹ ਤਾਂ ਹੈ ਹੁਣ ਤੂੰ ਚੱਲ ਖੜੀ ਹੋ, ਕੋਈ ਨਾ ਦੇ।
ਆਏ ਗੋਡਾ ਤਾਂ ਮੇਰਾ ਪਹਿਲੀ ਦੁਖਦਾ, ਮੈਂ ਗਏ ਕਿਵੇਂ ਬੰਨੂਗੀ?
ਤੂੰ ਤੁਰਪਾ ਖੜੀ ਹੋ ਜਾ।
ਨੀ ਠਾ ਤਾਂ ਦੇ ਮੂਰ ਦੀ ਆ ਕੇ।
ਆ ਮੈਂ
ਆਏ ਹਾਏ, ਨੀ ਖੜ ਜਾ, ਨੀ ਖੜ ਜਾ।
ਹੌਲੀ ਹੌਲੀ ਹੌਲੀ।
ਚੱਲ ਚੱਲ ਤੂੰ, ਮੈਂ ਮੜੇ ਜੇਠ ਨਾਲ ਗੱਲ ਕਰਾਂ।
ਇਹਦਾ ਜਾਂਦਾ ਇੱਥੇ ਲੱਕਦਾ ਪੈਰ ਕੋੜੇ ਕਰਨੈਲ ਚੱਕਣੇ ਨੂੰ ਖੜਾ ਤਿਆਰ।
ਜੇਠਾ ਤੂੰ ਨਾ ਅਹ, ਜਦੋਂ ਮਰੀਜ਼ ਲੈ ਕੇ ਉਹਨਾਂ ਨੂੰ ਢੰਗ ਨਾਲ ਰਿਹਾ ਕਰ, ਜਲੂਸ ਕੱਢੀ ਜਾਂਦੇ ਹੋਗੇ ਇੱਥੇ।
ਨਾ ਕੋਈ ਨਾ, ਨਾ ਨਾ ਇਹ ਤਾਂ ਕਾਹਨੂੰ ਕੋਈ ਗੱਲ ਨਹੀਂ।
ਮੈਂ ਨਹੀਂ ਲੈ ਕੇ ਆਉਂਦੀ ਕਿਸੇ ਨੂੰ ਅੱਗੇ ਤੋਂ।
ਹੂੰ ਹੂੰ ਮੱਚ ਤਾਂ ਮੱਚ ਮੱਚ ਗਈ, ਇਹ ਮੱਚ ਗਈ, ਜਰਾਂਦ ਨਹੀਂ ਹੈਗੀ।
ਉਹ ਹੈ
ਮੱਚ ਤਾਂ ਐ ਗਈ ਵੀ ਜੇ ਸੌ ਦੋ ਸੌ ਇਹ ਲੈਂਦੇ ਵੀਹ ਤੀਹ ਰੁਪਏ ਵਿੱਚੋਂ ਤੋਂ ਮੈਂ ਲੈਂਦੀ, ਵੀ ਇਹਨਾਂ ਨੇ ਕੁਛ ਲੈਤਾ ਨਹੀਂ, ਮੇਰਾ ਠੱਠੜਾ ਫੁੱਟ ਗਿਆ।
ਹਾਂ,
ਆਹ ਗੱਲ ਹੋਈ ਹੈ ਜੀ।
ਬੰਦਾ ਵਧੀਆ ਕਿ ਕੌੜ ਨਹੀਂ ਹੈਗਾ ਬੰਦਾ ਜਿਆਦੇ।
ਛੀਲ ਹੈ ਨਾ ਭੈਣ ਦਾ ਖਸਮਾ, ਤੈਨੂੰ ਦੀਂਦਾ ਨਹੀਂ ਆ ਕੀ ਚੱਕ ਲਿਆ ਇਹ ਕੀ?
ਹਾਂ ਚੱਲ ਕੋਈ ਨਾ। ਇਹ ਤਾਂ ਮੇਰਾ ਸਾਲਾ ਮੋਬਾਈਲ ਦੇ ਭੁਲੇਖੇ ਚੱਕ ਲਿਆ ਮੈਂ ਤਾਂ ਫਿਰ ਸਵੇਰੇ।
ਨਹੀਂ ਨਹੀਂ ਭੈਣ ਦਾ ਖਸਮ, ਮੈਂ ਇੱਥੇ ਪੁਲ ਬੰਨੀ ਜਾਂਦਾ ਵੀ ਓ ਪੀ ਡੀ ਚ ਓ ਪੀ ਡੀ ਚ, ਉੱਥੇ ਖੂੰਜੇ ਚ ਕੀ ਪਤਾ ਨਹੀਂ ਕੀ ਕਰੀ ਜਾਂਦਾ।
ਹਾਂ ਹੋਰ ਜੇ ਪਾਣੀ ਦਾ ਗਲਾਸ ਲਿਆ ਕੇ ਦੇ ਰਿਹਾ, ਮੈਂ ਦਮ ਚੜਿਆ ਪਿਆ ਮੇਰੇ ਸਾਲ ਦਾ ਕਿ ਗਰਮੀ ਨਾ।
ਹੋਰ ਦਵਾਈ ਲਿਖਤੀ ਨਾ, ਦਵਾਈ ਨੇ ਦਮ ਚੜਾਤਾ ਭਾਈ, ਤੜਕੇ ਦਾ ਤਾਂ ਪਿੰਨ ਚੱਲ ਰਿਹਾ।
ਹੋਰ ਹਾਂ ਹੋ ਹੋ ਬਾਕੀ ਆ।
ਤਪਾ ਲੈ ਭੈਣ ਦੇ ਖਸਮ ਨੇ ਹੈ ਲਹੂ ਪੀ ਲਿਆ। ਚਾਲੀ ਹਜ਼ਾਰ, ਬੂ ਮੈਂ ਮਰ ਜਾ, ਚਾਲੀ ਹਜ਼ਾਰ ਰੁਪਏ ਕਿੱਥੋਂ ਆਊਗਾ? ਹੈ ਹੱਦ ਹੋ ਗਈ ਜਮੇ, ਚਾਲੀ ਹਜ਼ਾਰ ਦਾ ਤਾਂ ਘਰੇ ਸੌਦਾ ਨਹੀਂ ਆਇਆ, ਮੈਂ ਕੀ ਕਰੂੰਗੀ?
ਬੀਜੀ, ਮੈਂ ਸ਼ਾਮ ਨੂੰ ਕੜੀ ਚੌਲ ਬਣਾ ਲਾਂ?
ਬਣੇ ਪਏ ਨੇ ਕੜੀ ਚੌਲ, ਮੈਂ ਤੈਨੂੰ ਹੁਣੇ ਬਣਾ ਦੂੰ ਬਾਸਪਤੀ। ਖੜਦੀ ਹੀ ਨਹੀਂ ਹੈਗੀ। ਮੈਨੂੰ ਐਂ ਦੱਸ ਪਹਿਲਾਂ, ਕਿੱਥੇ ਗਏ ਤੇ ਉੱਜੜੇ ਤੇ?
ਬੀਜੀ, ਆਹ ਕੀ ਮਤਲਬ ਹੋ ਗਿਆ ਉੱਜੜੇ? ਅ, ਵੈਸੇ ਖੇਤ ਗਈ ਸੀ ਮੈਂ ਇਹਨਾਂ ਕੋਲੇ।
ਨਾ ਖੇਤ ਤੂੰ ਕੀ ਲੈਣ ਗਈ ਸੀ? ਬੰਦੇ ਨੂੰ ਸੌ ਕੰਮ ਹੈ ਖੇਤ, ਤੂੰ ਮਗਰ ਮਗਰ ਕੀ ਕਰਦੀ ਐ?
ਇਹ- ਇਹਨਾਂ ਦਾ ਫੋਨ ਨਹੀਂ ਲੱਗ ਰਿਹਾ ਸੀ, ਮੈਂ ਇਹਨਾਂ ਦਾ ਹਾਲ ਚਾਲ ਪੁੱਛਣ ਗਈ ਸੀ। ਮੈਂ ਕਿਹਾ ਰੋਟੀ ਰੋਟੀ ਖਾ ਜਾਂਦੇ ਆ ਕਿ ਇਹ ਕਹਿੰਦੇ ਮੈਂ ਗੰਨਿਆਂ ਦੀ ਰਾਖੀ ਤੇ ਆ।
ਅੱਛਾ, ਕਿਉਂ ਘਰੇ ਨਹੀਂ ਆ ਸਕਦਾ ਦੀ? ਉਹਦੇ ਪੈਰਾਂ 'ਚ ਝਾਂਜਰਾਂ ਪਾਈਆਂ ਨੇ ਕੰਜਰ ਦੇ ਹੈ। ਉਹ ਤਾਂ ਏਡੇ ਏਡੇ ਡਿੰਗਾ ਪੱਟ ਕੇ ਉਹ ਬਿੰਦ 'ਚ ਘਰੇ ਆ ਜਾਂਦਾ ਹੈ, ਅੱਜ ਨਹੀਂ ਆ ਸਕਿਆ ਉਹ।
ਬੀਜੀ, ਐ ਕਿਉਂ ਪੁੱਠਾ ਸਿੱਧਾ ਬੋਲਦੇ ਤੁਸੀਂ? ਮੈਨੂੰ ਬੋਲ ਦਿੰਦੇ ਹੋ, ਮੈਂ ਸਹਿ ਲੈਂਦੀ ਆ, ਪਰ ਇਹਨਾਂ ਨੂੰ ਨਾ ਭਈ ਗਲਤ ਬੋਲੋ।
ਕਿਉਂ ਉਹ ਮੇਰੇ ਤੇ ਡੀਸੀ ਲੱਗਿਆ ਹੋਇਆ ਹੈ? ਨਹੀਂ ਮੇਰੇ ਟੁਕੜਿਆਂ ਤੇ ਪਲ ਕੇ ਹੈ, ਹਲੇ ਮੈਂ ਉਹਨੂੰ ਬੋਲਾਂ ਨਾ, ਸਾਡੀ ਬਿੱਲੀ ਸਾਨੂੰ ਮਿਆਉ, ਕੀ ਗੱਲ?
ਬੀਜੀ, ਪਹਿਲੀ ਗੱਲ ਤਾਂ ਅਸੀਂ ਸ਼ੌਂਕ ਨੂੰ ਨਹੀਂ ਰਹਿ ਰਹੇ ਇੱਥੇ, ਅਸੀਂ ਤੁਹਾਡੇ ਕਰਕੇ ਰਹੇ ਸੀ ਵੀ ਸੰਦੀਪ ਦਾ ਸਾਕ ਕਰਾਉਣਾ। ਮੈਂ ਤਾਂ ਸੋਚਿਆ ਸੀ ਆਪਦੀ ਭੈਣ ਦਾ ਸਾਕ ਕਰਾ ਦੂੰਗੀ।
ਨਹੀਂ ਮੈਂ ਨਹੀਂ ਲੈਂਦੀ ਕਿਸੇ ਦਾ ਸਾਕ, ਤੇਰੇ ਵਰਗੀ ਪੱਤੇ ਚਟਣੀ ਉਹ ਆਊਗੀ, ਮੈਨੂੰ ਤਾਂ ਲੋੜ ਨਹੀਂ ਕਿਸੇ ਦੀ, ਮੈਂ ਤਾਂ ਕੁਮਾਰੀ ਚੰਗਾ ਹੈ, ਲੜਾਈ ਤਾਂ ਨਹੀਂ ਹੁੰਦੀ।
ਨਾ ਬੀਜੀ, ਐ ਕਿਉਂ ਬੋਲ ਰਹੇ ਹੋ ਤੁਸੀਂ? ਮੈਂ ਸਾਰਾ ਕੁਝ ਕਰਦੀ ਹਾਂ ਘਰ, ਜੇ ਇੱਕ ਦਿਨ ਮੈਂ ਆਪਦੀ ਮਰਜ਼ੀ ਨਾਲ ਬਾਗੀ ਫੇਰ ਕਿੱਡੀ ਕੁ ਗੱਲ ਹੋ ਗਈ?
ਬਾਈ ਮੇਰੀ ਮਰਜ਼ੀ ਤੋਂ ਬਿਨਾਂ ਕਿਸੇ ਨੇ ਬਾਹਰ ਨਹੀਂ ਜਾਣਾ। ਮੈਂ ਤੈਨੂੰ ਕਹਿ ਕਹਿੰਦਾ ਨਾਜਰ ਕਿਤੇ ਫੇਰੇ, ਨਾਜਰ ਦਾ ਬੰਦਾ ਹੈ, ਸੌ ਥਾਵੇਂ ਜਾਊਗਾ, ਤੂੰ ਮਗਰ ਫਿਰਦੀ ਉਹ ਸੋਹਣੀ ਲੱਗਦੀ ਐ।
ਬੀਜੀ, ਇਹ ਤਾਂ ਉਹ ਗੱਲ ਹੋ ਗਈ, ਆਪਦੇ ਬੰਦੇ ਤੇ ਕਾਬੂ ਨਹੀਂ ਹੈਗਾ, ਦੂਜੇ ਨੂੰ ਤੁਸੀਂ ਕਹਿਣਾ ਗਿੱਝੇ ਹੋ।
ਨਹੀਂ ਮੇਰਾ ਬੰਦਾ ਕਿ ਕਿਸੇ ਬੁੜਕੇ ਵੜਦਾ ਫਿਰਦਾ ਹੈ?
ਜੇ
ਕਿਉਂ ਬਦਨਾਮ ਕਰਕੇ ਕੰਜਰ, ਇੱਕ ਤਾਂ ਪਹਿਲਾਂ ਹੀ ਬਦਨਾਮ ਹੈ, ਹੁਣ ਤੇਰੇ ਵਰਗੀਆਂ ਵੀ ਕਹਿਣ ਲੱਗੀਆਂ ਕਿ ਮੈਂ ਘਰੋਂ ਕੱਢ ਦਿਆਂ ਜੇ ਮਾੜਾ ਹੋ।
ਬੀਜੀ ਬੀਜੀ, ਮੈਂ ਨਹੀਂ ਬੋਲਦੀ, ਤੁਸੀਂ ਆਪ ਹੀ ਮੈਨੂੰ ਦੱਸਦੇ ਹੋ। ਨਹੀਂ ਮੈਨੂੰ ਕੀ ਪਤਾ ਤੁਹਾਡੇ ਘਰ 'ਚ ਕੀ ਚੱਲਦਾ ਕੀ ਨਹੀਂ। ਨਾ ਮੈਂ ਕਿਉਂ ਬੋਲੂੰਗੀ, ਆਪ ਹੀ ਤਾਂ ਆਖਿਆ ਤੁਸੀਂ।
ਬਸ ਫੇਰ ਕਿੱਥੇ ਕੀ ਚੱਲਦਾ ਚੱਲਦਾ ਰਹਿਣ ਦੇ ਜਿਹੜਾ ਕੁਛ ਚੱਲਦਾ ਹੈ। ਤੈਨੂੰ ਲੋੜ ਨਹੀਂ ਇੰਟਰਵਿਊ ਲੈਣ ਦੀ, ਤੂੰ ਚੁੱਪ ਕਰਕੇ ਬੈਠਿਆ ਕਰ।
ਕੋਈ ਗੱਲ ਨਹੀਂ ਬੀਜੀ, ਆ ਲੈਣ ਦੇ ਇਹਨਾਂ ਨੂੰ, ਮੈਂ ਕਹੂੰਗੀ ਵੀ ਇੰਨੇ ਇੰਨਾ ਕੁਝ ਸੁਣਨ ਨੂੰ ਮਿਲਿਆ, ਕਿਉਂ ਰਹਿੰਦੇ ਆਪ ਇੱਥੇ? ਆਪਦਾ ਘਰ ਬਾਰ ਹੈਗਾ, ਫਿਰ ਇੱਥੇ ਕਿਉਂ ਰਹਿੰਦੇ? ਇੱਕ ਤਾਂ ਗੋਲੇ ਧੰਦੇ ਕਰੋ ਤੁਹਾਡੇ ਉੱਤੋਂ ਤੁਹਾਡੇ ਤੋਂ ਗਾਲਾਂ ਸੁਣੋ, ਨਾ ਕੋਈ ਸ਼ੌਂਕ ਆ ਮੈਨੂੰ ਗਾਲਾਂ ਸੁਣਨ ਦਾ।
ਨਾ ਗਾਲਾਂ ਦੇਣ ਨੂੰ ਮੈਂ ਤੈਨੂੰ ਕੀ ਕਹਤਾ? ਮੈਂ ਕੀ ਤੇਰੇ ਡਾਂਗ ਮਾਰੀ ਐ? ਮੈਂ ਤੈਨੂੰ ਸਿੱਧੀ ਗੱਲ ਕਹੀ ਐ ਵੀਰ, ਐ ਕੱਲੀ ਕਹਿ ਖੇਤ ਨੂੰ ਨਹੀਂ ਜਾਇਆ ਕਰਦੇ, ਪਿੰਡ 'ਚ ਵਿਚਾਰ ਹੁੰਦੀ ਐ ਵੀ ਤੂੰ ਚੱਕ ਕੇ ਚੁੰਨੀ ਖੇਤ ਨੂੰ ਤੁਰ ਪਈ, ਕਿਸੇ ਨੂੰ ਨਾਲ ਲੈ ਜਾਂਦੀ।
ਬੀਜੀ ਬੀਜੀ ਪਹਿਲਾਂ ਬੋਲਣ ਤੇ ਤੁਹਾਡੇ ਹੁਣ ਬੋਲਣ 'ਚ ਬਹੁਤ ਫਰਕ ਆ। ਪਹਿਲਾਂ ਤੁਸੀਂ ਕਿਵੇਂ ਬੋਲੇ ਸੀ, ਹੁਣ ਤੁਸੀਂ ਬਦਲ ਕੇ ਬੋਲਦੇ ਹੋ।
ਮੈਂ ਕੀ ਕਹਿਣਾ? ਮੈਂ ਤਾਂ ਕਹਿਣ ਜੋਗੀ ਛੱਡੀ ਨਹੀਂ। ਮੇਰਾ ਬੰਦਾ ਮਾੜਾ ਮੈਨੂੰ ਸੌ ਸੌ ਗੱਲਾਂ ਕਹਾਉਂਦਾ ਹੈ। ਆ ਤੈਨੂੰ ਵੀ ਕਹਿਤਾ ਕੱਲ ਦੀ ਭੂਤਨੀ ਸੇਵਾ ਚੱਦ, ਹਜ਼ਾਰ ਗੱਲਾਂ ਤੈਨੂੰ ਔੜਨ ਲੱਗੀਆਂ ਸਾਡੇ ਘਰ ਨੂੰ ਦੇਖ ਕੇ। ਜਾ ਵਗ ਜਾ, ਆਪਦਾ ਕੰਮ ਕਰ ਲੈ ਜਿਹੜਾ ਤੇਥੋਂ ਹੁੰਦਾ ਹੈ। ਮੈਨੂੰ ਨਾ ਬੁਲਾ, ਮੈਂ ਬਹੁਤ ਤਪੀ ਪਈਆਂ।
ਬੀਜੀ ਫਿਰ ਸੁਣੀਆਂ ਮੈਥੋਂ ਵੀ ਨਹੀਂ ਜਾਂਦੀਆਂ, ਇੱਕ ਤਾਂ ਤੁਹਾਡੇ ਗੋਲੇ ਧੰਦੇ ਕਰੋ, ਇੱਕ ਤੁਹਾਡੇ ਤੋਂ ਸੁਣੋ। ਕੋਈ ਨਹੀਂ, ਆ ਲੈਣ ਦਿਓ ਇਹਨਾਂ ਨੂੰ, ਕਰਦੀ ਆ ਮੈਂ ਇਹਨਾਂ ਨਾਲ ਗੱਲ, ਮੈਂ ਨਹੀਂ ਰਹਿਣਾ ਹੁਣ ਇੱਥੇ।
ਨੀ ਨਾ ਰਹਿ, ਮੈਂ ਤਾਂ ਰੱਖ ਕੇ ਵੀ ਰਾਜੀ ਨਹੀਂ। ਉਹੀ ਆ ਕੰਜਰ ਜਿਹੜੇ ਨੇ ਪੇਪਰ ਲਾ ਰੱਖੇ ਹੋ ਤੁਸੀਂ ਹੈਂ, ਖਰਚਾ ਤਾਂ ਆਪਦਾ ਨਹੀਂ ਪੂਰਾ ਹੁੰਦਾ, ਆ ਸਿਆਪਾ ਛੋਡਾ ਜਾਨ ਨੂੰ, ਉਹ ਉੱਤੋਂ ਹੋਰ ਲੈ ਹਲਵਾਈ ਦੇ ਜਾ ਵੜਿਆ। ਨਹੀਂ ਮੈਂ ਮਰ ਗਈ, ਨਹੀਂ ਆਹੀ ਕਸਰ ਰਹਿੰਦੀ ਤੀ, ਇਹ ਵੀ ਕਰਤੀ। ਸਾਨੂੰ ਤਾਂ ਹੋਏ ਮਲੰਗ ਕਰਕੇ ਛੱਡੂਗਾ ਮਾਂ ਪੁੱਤਾਂ ਨੂੰ, ਸਾਨੂੰ ਨਹੀਂ ਸਾਡੇ ਤਾਂ ਘੱਗਰੀ ਵੇਚੂਗਾ ਇਹ।